ਫੰਡ ਸਾਡੇ ਕੋਲ ਤਾਂ ਹੈ ਹੀ ਨਹੀਂ ਜਿਹੜਾ ਬਚਿਆ ਹੋਇਆ ਫੰਡ ਹੈ। ਸਵਾਲ ਅਸੀਂ ਉਠਾਏ ਆ ਉਹਨਾਂ ਤੇ, ਪਬਲਿਕਲੀ ਵੀ ਉਠਾਏ ਆ, ਜਿਹੜੇ ਹਿਸਾਬ ਨਹੀਂ ਦੇ ਰਹੇ।
ਕੌਣ ਹੈ ਜਿਹੜਾ ਹਿਸਾਬ ਨਹੀਂ ਦੇ ਰਿਹਾ? ਕਿਸਾਨ ਲੀਡਰ ਆ, ਕਿਸਾਨ ਜਥੇਬੰਦੀ ਕੌਣ ਹੈ?
ਸੱਤ ਕਰੋੜ ਇਕੱਠਾ ਹੋਇਆ ਸੀ, ਛੇ ਲੱਗ ਗਿਆ, ਲੱਖ ਕਰੋੜ ਸਾਡੇ ਕੋਲੇ, ਨੱਬੇ ਲੱਖ ਸਾਡੇ ਕੋਲੇ ਹੈਗਾ। ਵੀ ਲੱਗ ਕਿੱਥੇ ਗਿਆ ਯਾਰ, ਇਹ ਤਾਂ ਸਾਨੂੰ ਦੱਸਣਾ ਪਊਗਾ ਨਾ।
ਛੱਬੀ ਮਹੀਨੇ ਦੇ ਵਿੱਚ ਇਹ ਚੀਜ਼ ਹੱਲ ਕਿਉਂ ਨਹੀਂ ਹੋਈ ਫਿਰ? ਛੱਬੀ ਮਹੀਨੇ ਤੁਸੀਂ ਮੋਰਚਾ ਦੁਬਾਰਾ ਲਾ ਲਿਆ, ਪਰ ਇਹ ਚੀਜ਼ ਹੱਲ ਕਿਉਂ ਨਹੀਂ ਹੋਈ?
ਹੋਰ ਵੀ ਸਾਡੇ ਉਹਦੇ ਨਾਲ ਇਤਰਾਜ਼ ਹੈਗਾ, ਜਿਹੜੀਆਂ ਗੁਪਤ ਚਿੱਠੀਆਂ ਲਿਖੀਆਂ ਕਿਸਾਨ ਜਥੇਬੰਦੀਆਂ ਤੋਂ, ਚੋਰੀਆਂ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ, ਚਿੱਠੀਆਂ ਲਿਖੀਆਂ ਨੇ, ਫੈਸਲੇ ਕੀਤੇ ਇਕੱਲਿਆਂ ਨੇ ਵੀ ਚੱਕ ਇੱਕ ਕਾਨੂੰਨ ਕਰ ਦਿਓ ਰੱਦ। ਜਥੇਬੰਦੀਆਂ ਕਹਿੰਦੇ ਦੋ ਰਾਏ ਸੀ, ਕੁਛ ਆਉਣਾ ਚਾਹੁੰਦੇ ਸੀ, ਕੁਛ ਨਹੀਂ ਆਉਣਾ ਚਾਹੁੰਦੇ ਸੀ। ਅਸੀਂ ਨਾ ਚ ਨਾ ਆਉਣ ਵਾਲੇ ਚ ਸੀਗੇ ਵੀ ਹਜੇ ਹੋਰ ਰੋਕਿਆ ਜਾਵੇ, ਇਹਨਾਂ ਨੂੰ ਪੱਕੇ ਪੈਰੀ ਕਰ ਲਈਏ ਬਾਕੀ ਮੰਗਾਂ ਨੂੰ, ਹਜੇ ਜਿਹੜਾ ਕਾਨੂੰਨਾਂ ਨੂੰ ਅਸੀਂ ਪੱਕੇ ਪੈਰੀ ਕਰਨਾ।
ਇਹ ਚੀਜ਼ ਨੂੰ ਮੰਨਦੇ ਹੋ ਵੀ ਕਿਤੇ ਨਾ ਕਿਤੇ ਉਦੋਂ ਪਹਿਲਾਂ ਉੱਠ ਕੇ ਗਲਤੀ ਹੋਈ ਹੈ, ਸ਼ਾਇਦ ਪੂਰੀਆਂ ਮੰਗਾਂ ਮਨਵਾ ਕੇ ਉੱਠਣਾ ਚਾਹੀਦਾ ਸੀ?
ਬੰਦੇ ਦੇ ਪੁੱਤ ਬਣ ਜਾਓ ਜਿਵੇਂ ਆਪਾਂ ਪੰਜਾਬੀ 'ਚ ਕਹਿਣਾ, ਤੇ ਨਹੀਂ ਫਿਰ ਅਸੀਂ ਬੁਰੀ ਕਰਾਂਗੇ। ਤੇਰਾਂ ਤਰੀਕ ਨੂੰ ਉਵੇਂ ਹੀ ਜਾਵਾਂਗੇ ਜਿਵੇਂ ਪਹਿਲਾਂ ਵੀਹ ਸੌ ਵੀਹ 'ਚ ਗਏ ਸੀ। ਉਹ ਕਹਿੰਦੇ ਵੀ ਤੁਹਾਡੇ ਤੇ ਹੁਣ ਆਪਣੇ ਤੇ ਉਹ ਹੁਣ ਸਰਕਾਰ ਪਹਿਲਾਂ ਦੀ ਗੁੱਸੇ ਹੈ, ਉਹ ਤੁਹਾਡੇ ਤੇ ਸਖਤੀ ਕਰੂਗੀ, ਹੁਣ ਤੁਹਾਨੂੰ ਉੱਥੇ ਜੀ ਆਇਆਂ ਨਹੀਂ ਕਹੂਗੀ, ਦਿੱਲੀ ਤੱਕ ਨਹੀਂ ਜਾਣ ਦੇਊਗੀ। ਸਖਤੀ ਕੀ ਕਰੂਗੀ? ਆਹੀ ਕਰੂਗੀ, ਲਾਠੀਚਾਰਜ ਕਰੂਗੀ, ਅਥਰੂ ਗੈਸ ਛੱਡੂਗੀ, ਜਦੋਂ ਅਸੀਂ ਨਾਕੇ ਤੋੜ ਕੇ ਜਾਵਾਂਗੇ ਪਾਣੀ ਸਿੱਟੂਗੀ। ਇਹ ਜਾਨਾਂ ਚਲੀਆਂ ਜਾਂਦੀਆਂ ਨੇ। ਜੇ ਹੁਣ ਆਪਣੇ ਪੰਜਾਬ ਦੇ ਅਸੀਂ ਕਹਿੰਦੇ ਆ ਵੀ ਅਸੀਂ ਜਿਹੜੇ ਖਾਸ ਕਰਕੇ ਪੰਜਾਬੀ ਹੈ, ਵੀ ਅਸੀਂ ਯਾਰ ਸਵਾ ਲੱਖ ਨਾਲ ਜਿਹੜਾ ਇੱਕ ਇੱਕ ਲੜਿਆ ਸੀਗਾ ਨਾ, ਅਸੀਂ ਉਹਨਾਂ ਦੇ ਵਾਰਸ ਹੈ। ਅਸੀਂ ਜਿਹੜੇ ਚਾਲੀ ਤੇ ਦਸ ਲੱਖ ਨਾਲ ਭਿੜੇ ਸੀਗੇ, ਅਸੀਂ ਉਹਨਾਂ ਦੇ ਵਾਰਸ ਹੈ। ਤੇ ਜੇ ਚਾਲੀ ਇਹ ਸੋਚਣ ਲੱਗ ਜਾਂਦੇ ਆ ਵੀ ਯਾਰ ਹਜੇ ਤਾਂ ਥੋੜੇ ਆ, ਲੜ ਨਹੀਂ ਸਕਦੇ ਅਸੀਂ। ਲੜਨਾ ਹੁੰਦਾ ਉਹਨੇ, ਯੋਧੇ ਨੇ ਲੜਨਾ ਹੁੰਦਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਬਰਨਾਲੇ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਮਹਾ ਰੈਲੀ ਕੀਤੀ ਜਾ ਰਹੀ ਹੈ। ਉਹ ਜਿਹੜੀਆਂ ਰਹਿੰਦੀਆਂ ਰਹਿੰਦੀਆਂ ਮੰਗਾਂ ਨੇ, ਚਾਹੇ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸ਼ਹੀਦ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਦੇ ਇਨਸਾਫ ਦੀ ਗੱਲ ਹੋਵੇ ਜਾਂ ਫਿਰ ਹਰ ਇੱਕ ਫਸਲ ਦੇ ਉੱਪਰ ਜਿਹੜਾ ਐਮਐਸਪੀ ਦੀ ਗੱਲ ਹੋਵੇ। ਮੇਰੇ ਨਾਲ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਕਿਸਾਨ ਸਵਾਗਤ ਹੈ ਸਭ ਤੋਂ ਪਹਿਲਾਂ ਪ੍ਰਧਾਨ ਸਾਹਿਬ।
ਧੰਨਵਾਦ ਜੀ ਤੁਹਾਡਾ, ਤੁਹਾਡੇ ਚੈਨਲ ਦਾ ਵੀ ਧੰਨਵਾਦ।
ਪ੍ਰਧਾਨ ਸਾਹਿਬ, ਅੱਜ ਹਜ਼ਾਰਾਂ ਕਿਸਾਨ ਜਿਹੜੇ ਹੈਗੇ ਇਕੱਠੇ ਹੋਏ ਨੇ, ਸਭ ਤੋਂ ਪਹਿਲਾਂ ਤਾਂ ਮੇਨ ਮਹੱਤਵ ਇਸ ਰੈਲੀ ਦਾ ਉਹ ਕੀ ਹੈ?
ਦੇਖੋ ਜੀ, ਇਹਦਾ ਮੇਨ ਮਕਸਦ ਹੈ ਜਿਹੜਾ ਇਸ ਰੈਲੀ ਦਾ ਵੀ ਹੈ, ਤੇ ਇਹ ਤੋਂ ਪਹਿਲਾਂ ਅਸੀਂ ਇੱਕ ਏਡੀ ਵੱਡੀ ਮਹਾਂ ਰੈਲੀ ਉਧਰ ਮਾਝੇ 'ਚ ਵੀ ਕੀਤੀ ਹੈ ਦੋ ਤਰੀਕ ਨੂੰ। ਉਹਦਾ ਇਹੀ ਹੈ ਵੀ ਅਸੀਂ ਜਾਂ ਦਿੱਲੀ ਵਾਲਾ ਐਲਾਨ ਕੀਤਾ ਜਿਹੜਾ ਦਿੱਲੀ ਕੂਚ ਵਾਲਾ ਤੇਰਾਂ ਤਰੀਕ ਦਾ, ਤਿੰਨਾਂ ਦੇ ਮਕਸਦ ਇੱਕੋ ਹੀ ਹੈ ਵੀ ਸਾਨੂੰ ਦਿੱਲੀੋਂ ਆਇਆਂ ਨੂੰ ਛੱਬੀ ਮਹੀਨੇ ਹੋ ਗਏ। ਛੱਬੀ ਮਹੀਨਿਆਂ ਦੇ ਵਿੱਚ ਜੋ ਸਰਕਾਰ ਦਾ ਅਸੀਂ ਰੁੱਖ ਦੇਖਿਆ, ਅਸੀਂ ਰਵੱਈਆ ਦੇਖਿਆ ਮੋਦੀ ਸਰਕਾਰ ਦਾ ਵੀ ਤੇ ਪੰਜਾਬ ਸਰਕਾਰ ਦਾ, ਖਾਸ ਕਰਕੇ ਮੋਦੀ ਸਰਕਾਰ ਦਾ ਵੀ, ਜੋ ਸਾਨੂੰ ਉਹਦੇ ਵਾਪਸੀ ਵੇਲੇ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ, ਮੰਗਾਂ ਲਿਖਤੀ ਰੂਪ ਦੇ ਵਿੱਚ ਕਹੀਆਂ ਸੀਗੀਆਂ, ਉਹਨਾਂ ਨੂੰ ਵਾਅਦਿਆਂ ਨੂੰ ਪੂਰਾ ਕਰਨ ਦੀ ਬਜਾਏ ਉਦੋਂ ਉਲਟ ਇੱਕ ਸੌ ਅੱਸੀ ਡਿਗਰੀ ਉਲਟ ਅਮਲ ਕੀਤਾ ਸਰਕਾਰ ਨੇ। ਬਦਲੇ ਦੀ ਭਾਵਨਾ ਚੋਂ ਉਹ ਚੱਲ ਰਹੀ ਹੈ ਸਰਕਾਰ ਵੀ ਇਹਨਾਂ ਨੇ ਜਿਹੜਾ ਸਾਨੂੰ ਤੇਰਾਂ ਮਹੀਨੇ ਇੱਥੇ ਠੱਟ ਕੀਤਾ ਤੇ ਵੀ ਹੁਣ ਹੁਣ ਤਾਂ ਘਰੋਂ ਘਰੀ ਜਾ ਵੜੇ, ਹੁਣ ਕੀ ਕਰ ਦੇਣਗੇ ਸਾਡਾ ਇਹ। ਬਦਲੇ ਦੀ ਭਾਵਨਾ ਚ। ਉਹ ਬਦਲੇ ਦੀ ਭਾਵਨਾ ਜੇ ਤੁਸੀਂ ਕਹੋਗੇ ਕਿਵੇਂ ਆ, ਸਾਡੇ ਨਾਲ ਉੱਥੇ ਮੰਨਿਆ ਮੀਟਿੰਗ ਦੇ ਵਿੱਚ ਵੀ ਜਿਹੜਾ ਇਹ ਪ੍ਰਦੂਸ਼ਣ ਆ, ਮੈਂ ਤਿੰਨ ਚਾਰ ਮਿਸਾਲਾਂ ਦੇਵਾਂਗਾ ਕਿਵੇਂ ਬਦਲੇ ਦੀ ਭਾਵਨਾ, ਰੁੱਖ ਉਹਦਾ ਦੁਸ਼ਮਣ ਵਾਲਾ ਕਿਵੇਂ ਆ ਕਿਸਾਨਾਂ ਪ੍ਰਤੀ।
ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਆ ਜਿਹੜਾ ਆਹ ਪ੍ਰਦੂਸ਼ਣ ਕਾਨੂੰਨ ਹੈ, ਜਿਹੜਾ ਕੰਟਰੋਲ ਕਾਨੂੰਨ ਆ, ਪਰਾਲੀ ਪ੍ਰਦੂਸ਼ਣ ਨੂੰ ਉਹਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਊਗਾ, ਬਕਾਇਦਾ ਇਹ ਮੀਟਿੰਗ 'ਚ ਮੰਨੀ ਗਈ ਆ। ਪਰ ਉਸ ਤੋਂ ਬਾਅਦ ਉਹਨਾਂ ਨੂੰ ਹੁਣ ਅਸੀਂ ਕੀ ਵੇਖਦੇ ਆ, ਉਹਨਾਂ ਨੇ ਇਕੱਲਾ ਸ਼ਾਮਲ ਹੀ ਨਹੀਂ ਕੀਤਾ, ਉਦੋਂ ਵੀ ਗਾਹਾਂ ਜਾ ਕੇ ਜੁਰਮਾਨੇ, ਕੇਸ, ਸਾਰੇ ਦਾ ਸਾਰਾ ਜਿਵੇਂ ਦੋਸ਼ੀ ਬਣਾਉਣਾ ਹੁੰਦਾ ਪੰਜਾਬ ਨੂੰ ਵੀ ਇਹ ਪ੍ਰਦੂਸ਼ਣ ਦਾ ਦੋਸ਼ੀ ਹੈਗਾ, ਇਹਨਾਂ ਨੂੰ ਇੱਕ ਖਲਨਾਇਕ ਬਣਾ ਕੇ ਪੇਸ਼ ਕੀਤਾ। ਖੁਦਕਸ਼ੀਆਂ ਲਈ ਕੁਝ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਮਜਬੂਰ ਕੀਤਾ ਹੈ। ਉਦੋਂ ਬਿਨਾਂ ਬਿਜਲੀ ਵਾਲਾ ਵਾਅਦਾ ਕੀਤਾ ਸੀ ਵੀ ਬਿਜਲੀ ਬਿੱਲ ਦੋ ਸੌ ਵੀਹ ਹੈ, ਜਿਹੜਾ ਬਿਜਲੀ ਦੀ ਜਨਰੇਸ਼ਨ ਨੂੰ ਤੇ ਗਾਹਾਂ ਉਹਦੀ ਵੰਡ ਨੂੰ ਨੂੰ ਕੰਪਨੀਆਂ ਦੇ ਹੱਥ 'ਚ ਨਹੀਂ ਦਿੱਤਾ ਜਾਊਗਾ, ਉਹਨਾਂ ਦਾ ਬੋਲਬਾਲਾ ਨਹੀਂ ਹੋਊਗਾ। ਉਹ ਵੀਹ ਸੌ ਵੀਹ ਬਿੱਲ ਇਹੀ ਸੀਗਾ, ਪਰ ਉਹਨਾਂ ਨੇ ਵੀਹ ਸੌ ਬਿੱਲ ਦੇ ਉਲਟ ਜਾ ਕੇ ਹੁਣ ਕੰਪਨੀਆਂ ਨੂੰ ਟੇਢੇ ਢੰਗ ਦੇ ਨਾਲ ਆ ਜਿਹੜਾ ਹੈਗਾ ਵੀ ਡਿਜੀਟਲ ਮੀਟਰ ਹੈ, ਜਿਹੜਾ ਚਿੱਪ ਵਾਲੇ ਮੀਟਰ ਕਹਿ ਦਿੰਦੇ ਆ, ਵੀ ਹਰ ਇੱਕ ਦੇ ਜਬਰੀ ਲਾਉਣੇ, ਇਹ ਸ਼ੁਰੂ ਕਰਤੇ ਆ। ਵੀ ਇੱਕ ਹਿਸਾਬ ਨਾਲ ਉਹ ਉਦੋਂ ਬਾਅਦ ਪਤਾ ਹੀ ਆ ਜਿਹੜਾ ਡਿਜੀਟਲ ਮੀਟਰ ਦਾ, ਚਿੱਪ ਵਾਲੇ ਮੀਟਰ ਦਾ ਵੀ ਗਾਹਾਂ ਜਿੰਨਾ ਉਹਦੇ 'ਚ ਤੁਸੀਂ ਬੈਲੈਂਸ ਪਾਓਗੇ ਉਨੇ ਤੁਹਾਨੂੰ ਪੈਸੇ ਮਿਲ ਜਾਣਗੇ। ਇਹ ਉਲਟ ਕੰਮ ਕੀਤਾ। ਇਹ ਜ਼ਮੀਨਾਂ ਅਕਵਾਇਰ ਕਰਨ ਵਾਲਾ ਆਬਾਦਕਾਰਾਂ ਨੂੰ ਅਸੀਂ ਵੀ ਨਹੀਂ ਉਜਾੜਾਂਗੇ। ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਆਉਂਦੀਆਂ ਨੇ ਵੀ ਹਰੇਕ ਦੀ ਰੋਟੀ ਰੋਜੀ ਜਿਹਦੇ ਤੇ ਨਿਰਭਰ ਹੈ, ਆਬਾਦ ਕੀਤੀ ਹੈ, ਦੱਬੀ ਨਹੀਂ, ਪੰਜਾਹ ਸਾਲਾਂ 'ਚ ਆਬਾਦ ਕੀਤੀ ਹੈ, ਉਹਨੂੰ ਨਹੀਂ ਉਜਾੜਿਆ ਜਾਊਗਾ, ਜਬਰੀ ਉਹਨਾਂ ਨੂੰ ਉਜਾੜਿਆ ਜਾ ਰਿਹਾ। ਸੋ ਉਹ ਵੱਡੇ ਇੱਕ ਸੀਗਾ ਜਿਹੜਾ ਦੂਜਾ ਰਾਜਨੀਤਿਕ ਮਾਮਲਾ ਸੀਗਾ, ਜਾਂ ਕਹਿ ਲਓ ਵੀ ਸਾਡੇ ਜਮਹੂਰੀ ਹੱਕਾਂ ਦਾ ਮਾਮਲਾ ਸੀ ਲਖੀਮਪੁਰ ਵਾਲਾ। ਸਿੱਟ ਬਣੀ, ਕਿਹਾ ਇਹਨਾਂ ਨੇ ਵੀ ਸਿੱਟ ਬਣਾ ਕੇ ਜੋ ਵੀ ਉਹਦੇ ਦੋਸ਼ੀ ਹੋਏ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਸਿੱਟ ਨੇ ਵੀ ਕਹਿਤਾ ਵੀ ਅਸ਼ੀਸ਼ ਮਿਸ਼ਰਾ ਜਿਹੜਾ ਉਹਦਾ ਮੁੰਡਾ, ਉਹਦਾ ਸਿੱਧਾ ਹੱਥ ਪਲੈਨਡ ਗੱਡੀਆਂ ਲੈ ਕੇ ਆਇਆ ਤੇ ਉਹਨੇ ਅਸਲੇ ਦੀ ਵਰਤੋਂ ਕੀਤੀ ਹੈ। ਪਰ ਮਿਸਰੇ ਤੇ ਅਜੇ ਮਿਸਰੇ ਤੇ ਕੋਈ ਕਾਰਵਾਈ ਨਹੀਂ, ਉਹ ਮੰਤਰੀ ਮੰਡਲ 'ਚ ਹੈ। ਅਸ਼ੀਸ਼ ਮਿਸ਼ਰਾ ਤੇ ਪਰਚਾ ਬਣਾਤਾ ਸੀਗਾ, ਉਹ ਜ਼ਮਾਨਤ ਤੇ ਬਾਹਰ ਫਿਰਦਾ, ਖੁੱਲਾ ਘੁੰਮਦਾ, ਜਿੱਥੇ ਨਹੀਂ ਵੀ ਰੋਕਿਆ ਸੀ, ਰੋਕਿਆ ਵੀ ਸੀ ਅਦਾਲਤ ਨੇ, ਉੱਥੇ ਵੀ ਘੁੰਮਦਾ ਫਿਰਦਾ। ਉਲਟਾ ਕੇਸ ਕਿਸਾਨਾਂ ਤੇ ਕਾਊਂਟਰ ਕੇਸ ਬਣਾ ਕੇ ਕਤਲ ਕੇਸ, ਉਹ ਜੇਲ੍ਹ 'ਚ ਨੇ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ, ਹੋਰ ਵੀ ਆਪਾਂ ਦੱਸ ਸਕਦੇ ਹਾਂ ਵੀ ਕੋਈ ਵੀ ਉਹਨਾਂ ਤੇ ਸਗੋਂ ਤੋਂ ਉਲਟ ਦੀ ਆ ਗਈ ਬਈ ਚੁੱਪ ਕਰੋ। ਇਹ ਜਿਹੜੇ ਉਹ ਕਾਨੂੰਨ ਆ ਫਾਸ਼ੀਵਾਦੀ ਸੀ ਸਰਕਾਰ, ਤਾਂ ਕਹਿ ਦਿੰਦੇ ਆ ਵੀ ਫਾਸ਼ੀਵਾਦ ਦਾ ਮਤਲਬ ਹੁੰਦਾ ਵੀ ਤੁਸੀਂ ਚੁੱਪ ਕਰ ਜਾਓ, ਇਹ ਜੇ ਤੁਸੀਂ ਚੁੱਪ ਨਾ ਕੀਤੇ ਤਾਂ ਵੇਖ ਲਓ ਤੁਹਾਡੇ ਨਾਲ ਭੈੜੀ ਹੋਊਗੀ।
ਤਾਂ ਹੁਣ ਕਿਸਾ- ਸਰਕਾਰ ਚੁੱਪ ਕਰਾ ਰਹੀ ਹੈ ਫਿਰ ਕਿਸਾਨ?
ਚੁੱਪ ਕਰਵਾ ਰਹੀ ਹੈ। ਆ ਜਿਹੜੇ ਹੁਣ ਬੁੱਧੀਜੀਵੀਆਂ ਨੂੰ ਆ, ਜਿਹੜੇ ਕੋਈ ਮਾੜਾ ਮੋਟਾ ਸਾਡੇ ਪੱਖ 'ਚ ਲਿਖਦੇ ਸੀ, ਕੋਈ ਚੈਨਲ ਵਾਲੇ ਸੀਗੇ, ਕੋਈ ਕੋਈ ਬੁੱਧੀਜੀਵੀ ਸੀਗੇ, ਸਾਰਿਆਂ ਨੂੰ ਫੜ ਫੜ ਕੇ ਉਹਨਾਂ ਨੂੰ ਅੰਦਰ ਦੇਈ ਜਾਂਦੇ ਆ ਉਹਨਾਂ ਨੂੰ। ਇਹ ਕੀ ਹੈ ਵੀ ਤੁਸੀਂ ਬੋਲੇ? ਆਹ ਜਿਹੜਾ ਇੱਕ ਨਿਊਜ਼ ਕਲਿੱਕ ਵਾਲਾ ਕੀ ਸੀਗਾ ਸੀਗਾ ਸ਼ਾਇਦ ਆਇਆ ਸੀਗਾ ਕੇਸ, ਉਹ ਵੀ ਚੈਨਲ ਵਾਲੇ ਬੰਦਾ ਸੀਗਾ, ਉਹਨਾਂ ਨੇ ਕਵਰ ਕੀਤਾ।
ਹਾਂ, ਨਿਊਜ਼ ਕਲਿੱਕ ਵਾਲੇ।
ਇੱਕ ਲੇਡੀ ਸੀ, ਮੈਂ ਨਾਂ ਭੁੱਲ ਗਿਆ, ਉਹ ਉਹਨੇ ਕਵਰ ਕੀਤਾ ਸੀਗਾ ਦਿੱਲੀ ਵਾਲਾ ਅੰਦੋਲਨ, ਉਹ ਉਹ ਤੇ ਕੇਸ ਹੈ। ਸੋ ਇਸ ਕਰਕੇ ਵੀ ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜਿਵੇਂ ਆਪਾਂ ਪੰਜਾਬੀ 'ਚ ਕਹਿਣਾ, ਤੇ ਨਹੀਂ ਫਿਰ ਅਸੀਂ ਬੁਰੀ ਕਰਾਂਗੇ। ਇਹ ਉਹਦਾ ਰਵੱਈਆ ਹੈਗਾ। ਇਸ ਰਵੱਈਏ ਚੋਂ ਇਹ ਜਿਹੜਾ ਸਾਡਾ ਜਿਹੜਾ ਹੈਗਾ ਦਿੱਲੀ ਕੂਚ ਵਾਲਾ, ਇਹ ਨਿਕਲਿਆ।
ਤਾਂ ਹੁਣ ਕਦੋਂ ਦਿੱਲੀ ਵੱਲ ਕੂਚ ਜਿਹੜੀ ਹੈਗੀ ਆ ਤੁਸੀਂ ਕਦੋਂ ਕਰ ਰਹੇ ਹੋ?
ਤੇਰਾਂ ਤਰੀਕ ਨੂੰ ਕਰ ਰਹੇ ਹਾਂ ਜੀ ਅਸੀਂ, ਤੇਰਾਂ ਤਰੀਕ ਨੂੰ ਉਵੇਂ ਹੀ ਜਾਵਾਂਗੇ ਜਿਵੇਂ ਪਹਿਲਾਂ ਵੀਹ ਸੌ ਵੀਹ ਚ ਗਏ ਸੀ, ਉਸੇ ਭਾਵਨਾ ਨਾਲ, ਉਸੇ ਤਿਆਰੀ ਨਾਲ, ਉਵੇਂ ਟਰਾਲੀਆਂ ਲੈ ਕੇ, ਉਵੇਂ ਕੋਈ ਇੱਕ ਦਿਨ ਦੀ ਖਾਤਰ ਕੋਈ ਪ੍ਰੋਟੈਸਟ ਕਰਕੇ ਨਹੀਂ ਮੁੜਾਂਗੇ ਅਸੀਂ।
ਤੇਰਾਂ ਤਰੀਕ ਨੂੰ।
ਇਹ ਅਣਮਿੱਥੇ ਸਮੇਂ ਲਈ ਆ ਬੈਠਣਾ
ਪੱਕਾ ਪੱਕਾ, ਜਿੰਨਾ ਚਿਰ ਮੰਗਾਂ ਦਾ ਨਿਬੇੜਾ ਨਹੀਂ ਹੁੰਦਾ, ਮੰਗਾਂ ਦਾ ਕੋਈ ਨਿਪਟਾਰਾ ਨਹੀਂ ਹੁੰਦਾ।
ਜਿੰਨੇ ਮੰਗਾਂ ਨੇ।
ਮੰਗਾਂ ਜਿਹੜੀਆਂ ਰੱਖੀਆਂ ਲਮਕਦੀਆਂ ਆਉਂਦੀਆਂ, ਜਿਨ੍ਹਾਂ ਦੇ ਵਾਅਦੇ ਵੀ ਕੀਤੇ ਆ, ਕੁਝ ਮੰਗਾਂ ਅਸੀਂ ਹੋਰ ਐਡ ਕੀਤੀਆਂ ਨੇ ਵੀ ਕਿਸਾਨ ਖੁਦਕਸ਼ੀਆਂ ਕਰ ਰਹੇ ਨੇ ਸਾਰੇ ਸੂਬਿਆਂ 'ਚ। ਤੁਸੀਂ ਸਾਰੀਆਂ ਸਰਕਾਰਾਂ ਨੇ ਵਾਅਦਾ ਕਰ ਲੈਣੀਆਂ ਕਰਜ਼ਾ ਮਾਫੀ ਦਾ, ਕੀਤਾ ਹੈ ਨਹੀਂ, ਕਰਜ਼ਾ ਮਾਫੀ ਕਰੋ ਉਹਨਾਂ ਦੀ।
ਪਰ ਇੱਕ ਚੀਜ਼ ਹੋਰ ਆ, ਮੰਗਾਂ ਤਾਂ ਜਿਹੜੀਆਂ ਨੇ ਪ੍ਰਧਾਨ ਸਾਹਿਬ ਪਿਛਲੇ ਵਾਰੀ ਵੀ ਜਿਹੜੀਆਂ ਹੈਗੀਆਂ ਲੈ ਕੇ ਗਏ ਸੀ, ਉਹ ਮੰਗਾਂ ਵੀ ਅੱਧ ਵਿਚਾਲੇ ਕਰਕੇ ਜਿਹੜੀਆਂ ਹੈਗੀਆਂ ਉਹ ਮੋਰਚਾ ਚੁੱਕ ਕੇ ਲਿਆਉਣਾ ਪੈ ਗਿਆ। ਜੇ ਇਸ ਵਾਰ ਵੀ ਕਿਵੇਂ ਯਕੀਨ ਕਰੀਏ ਕਿ ਭਾਈ ਹਾਂ ਮੰਗਾਂ ਮਨਵਾਉਣ ਤੋਂ ਬਾਅਦ ਹੀ ਉੱਠਿਆ ਜਾਊਗਾ?
ਵੇਖੋ ਜੀ, ਅਸੀਂ ਤਾਂ ਜਾਵਾਂਗੇ ਇਸੇ ਭਾਵਨਾ ਨਾਲ ਬਈ ਮੰਗਾਂ ਦਾ ਨਿਪਟਾਰਾ ਹੋਵੇ।
ਹਾਂ,
ਨਿਪਟਾਰੇ ਦਾ ਮਤਲਬ ਵੀ ਉਹਨਾਂ ਦਾ ਕੋਈ ਹੱਲ ਹੋਵੇ, ਉਹਨਾਂ ਦਾ ਕੋਈ, ਓਨਾ ਚਿਰ ਵਾਪਸ ਨਹੀਂ ਆਵਾਂਗੇ। ਜਿੱਥੋਂ ਤੱਕ ਉਦੋਂ ਵਾਲੀ ਗੱਲ ਹੈਗੀ ਹੈ ਜਿਹੜੇ ਦਸੰਬਰ ਵੀਹ ਸੌ ਇੱਕੀ ਦੇ ਵਿੱਚ, ਉਹ ਵੇਖੋ ਇੱਕ ਉਹਦੀ ਵੀ ਹੈਗਾ ਵੀ ਉਹ ਜਥੇਬੰਦੀਆਂ ਕਹਿੰਦੇ ਦੋ ਰਾਏ ਸੀ, ਕੁਛ ਆਉਣਾ ਚਾਹੁੰਦੇ ਸੀ, ਕੁਛ ਨਹੀਂ ਆਉਣਾ ਚਾਹੁੰਦੇ ਸੀ। ਅਸੀਂ ਨਾ ਚ ਨਾ ਆਉਣ ਵਾਲੇ ਚ ਸੀਗੇ ਵੀ ਹਜੇ ਹੋਰ ਰੋਕਿਆ ਜਾਵੇ, ਇਹਨਾਂ ਨੂੰ ਪੱਕੇ ਪੈਰੀ ਕਰ ਲਈਏ ਬਾਕੀ ਮੰਗਾਂ ਨੂੰ, ਹਜੇ ਜਿਹੜਾ ਕਾਨੂੰਨਾਂ ਨੂੰ ਅਸੀਂ ਪੱਕੇ ਪੈਰੀ ਕਰ ਲਏ।
ਪਰ ਇਹ ਚੀਜ਼ ਨੂੰ ਮੰਨਦੇ ਹੋ ਵੀ ਕਿਤੇ ਨਾ ਕਿਤੇ ਉਦੋਂ ਪਹਿਲਾਂ ਉੱਠ ਕੇ ਗਲਤੀ ਹੋਈ ਆ, ਸ਼ਾਇਦ ਪੂਰੀਆਂ ਮੰਗਾਂ ਮਨਵਾ ਕੇ ਉੱਠਣਾ ਚਾਹੀਦਾ ਸੀ?
ਉਹਦਾ ਹੁਣ ਜੇ ਸਮੇਂ ਨੇ, ਉਦੋਂ ਤਾਂ ਚੱਲ ਐਂ ਕਹਿੰਦੇ ਸੀਗੇ ਵੀ ਹੁਣ ਤਾਂ ਸਮੇਂ ਨੇ ਸਾਫ਼ ਕਰਤੀ ਗੱਲ ਵੀ ਉਹ ਫੈਸਲਾ ਜਿਵੇਂ ਕਾਨੂੰਨਾਂ ਦਾ ਅਸੀਂ ਅੜ ਗਏ ਤੇਰਾਂ ਦਿਨ ਉੱਥੇ, ਉੱਨੀ ਨੂੰ ਫੈਸਲਾ ਹੋ ਗਿਆ ਸੀਗਾ, ਅਸੀਂ ਆਏ ਆ ਨੌ ਨੂੰ, ਵੀਹ ਦਿਨ ਬਾਅਦ ਆਏ ਆ ਅਸੀਂ। ਵੀਹ ਦਿਨ ਅੜ ਗਏ ਤਾਂ ਕਾਨੂੰਨ ਸਮਝ ਲਓ ਪਾਰਲੀਮੈਂਟ 'ਚ ਹੋ ਕੇ ਉਹ ਸਾਈਨ ਹੋ ਕੇ ਰਾਸ਼ਟਰਪਤੀ ਦੇ ਪੱਕੇ ਪੈਰੀ ਹੋ ਗਈ। ਵੀ ਜੇ ਅਸੀਂ ਦਸ ਕੁ ਦਿਨ ਹੋਰ ਅੜ ਜਾਂਦੇ, ਪੰਦਰਾਂ ਕੁ ਦਿਨ ਸਾਡਾ ਹੈਗਾ ਤਾਂ ਜਿਹੜੀਆਂ ਬਾਕੀ ਮੰਗਾਂ ਸੀ ਕੇਸਾਂ ਵਾਲੀ ਗੱਲ ਤੇ ਜਾਂ ਜਿਹੜੇ ਐਮਐਸਪੀ ਤੇ ਕਮੇਟੀ ਬਣਾਉਣ ਵਾਲੀ ਗੱਲ, ਕਾਨੂੰਨ ਤਾਂ ਕਮੇਟੀ ਬਣ ਜਾਂਦੀ, ਉਹ ਜਿਹੜੀਆਂ ਲਟਕਦੀਆਂ ਰਹਿ ਗਈਆਂ ਜਾਂ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦੇਣ ਵਾਲੀ ਗੱਲ, ਉਹ ਹੋ ਜਾਂਦੀਆਂ ਉਹ। ਸੋ ਇਸ ਕਰਕੇ ਪਰ ਉਦੋਂ ਅਸੀਂ ਇਹ ਨਹੀਂ ਚਾਹੁੰਦੇ ਸੀ ਵੀ ਅੱਧੇ ਬੈਠੇ ਰਹਿਣ ਅੱਧੇ ਮੁੜ ਜਾਣ, ਪਰ ਜਿਹੜੇ ਹੁਣ ਉਹਨਾਂ ਨੇ ਮੁੜਨ ਵਾਲੇ ਦੀ ਕਾਹਲੀ ਕੀਤੀ ਆ ਜਾਂ ਆਏ ਆ ਮੁੜ ਕੇ, ਉਹਦਾ ਹੁਣ ਉਹ ਉਹ ਵੀ ਮਹਿਸੂਸ ਕਰ ਰਹੇ ਨੇ ਜਾਂ ਘੰਟੇ ਦਾ ਸਮੇਂ ਨੇ ਉਹਨਾਂ ਨੂੰ ਕਹਿ ਤਾ ਵੀ ਜਾਂ ਤੁਹਾਡਾ ਠੀਕ ਨਹੀਂ ਸੀਗਾ ਆਉਣਾ।
ਪਰ ਜੇ ਉਹ ਮਹਿਸੂਸ ਕਰ ਰਹੇ ਨੇ ਤਾਂ ਅੱਜ ਉਹ ਜਥੇਬੰਦੀਆਂ ਇੱਥੇ ਦਿਖਾਈ ਜਿਹੜੀਆਂ ਉਹ ਕਿਉਂ ਨਹੀਂ ਦਿੱਤੀਆਂ? ਅੱਜ ਉਹ ਜਥੇਬੰਦੀਆਂ ਜੋ, ਕਿਉਂਕਿ ਉਹ ਬੱਤੀ ਜਥੇਬੰਦੀਆਂ ਸੀ, ਵੱਡਾ ਕੇਡਰ, ਉਹ ਵੱਡੇ ਕੇਡਰ ਅੱਜ ਇੱਥੇ ਕਿਉਂ ਨਹੀਂ ਦਿਖਾਈ ਦੇ? ਸਿਰਫ ਤੁਹਾਡੀਆਂ ਜਥੇਬੰਦੀਆਂ ਕਿਉਂ ਦਿਖਾਈਆਂ? ਚਾਹੇ ਉਹ ਸਿੱਧੂਪੁਰ ਹੈ, ਚਾਹੇ ਉਹ ਤੁਹਾਡੀ ਜਥੇਬੰਦੀ ਹੈ, ਚਾਹੇ ਉਹ ਪੰਨੂ ਬੰਦੇ, ਇਹ ਜਥੇਬੰਦੀਆਂ ਕਿਉਂ ਦਿਖਾਈ ਦਿੱਤੀਆਂ?
ਦੇਖੋ ਜੀ, ਅਸੀਂ ਕਹਿੰਦੇ ਆ ਵੀ ਇਹ ਜਿਹੜਾ ਸਾਡੀ ਭਾਵਨਾ ਇੱਛਾ ਇਹ ਹੈਗੀ ਹੈ ਵੀ ਇਹ ਜਿਹੜਾ ਦਿੱਲੀ ਹਕੂਮਤ ਦੇ ਨਾਲ ਦੁਬਾਰੇ ਉਹੇ ਜਿਹਾ ਅੰਦੋਲਨ ਸ਼ੁਰੂ ਕਰਨ ਵਾਲਾ, ਘੇਰਨ ਵਾਲਾ, ਉਹਨੂੰ ਉਹਦੀ ਹਿੱਕ ਤੇ ਨੱਚਣ ਵਾਲਾ ਕੁਛ ਕਹਿ ਲਓ ਉਹਨੂੰ, ਜਾਂ ਮਨਾਏ ਬਿਨਾਂ ਨਾ ਉੱਠਣ ਵਾਲਾ, ਉਹੇ ਜਿਹਾ ਅੰਦੋਲਨ ਹੈ, ਉਹੇ ਜਿਹੇ ਰੰਗਤ ਵਾਲਾ, ਉਵੇਂ ਟੱਕਰਨ ਵਾਲਾ, ਉਹੀ ਭਾਵਨਾ ਵਾਲਾ ਅੰਦੋਲਨ ਸਾਰੀਆਂ ਜਥੇਬੰਦੀਆਂ ਕਰਨ। ਅਸੀਂ ਲਗਭਗ ਇੱਕ ਸਾਲ ਤੋਂ ਯਤਨ ਕਰਦੇ ਆ ਰਹੇ ਹਾਂ, ਸਾਰਿਆਂ ਨੂੰ, ਬੱਤੀਆਂ ਨੂੰ ਵੀ ਮਿਲੇ ਆ ਅਸੀਂ, ਇਕੱਲੇ ਇਕੱਲੇ ਨੂੰ, ਇਕੱਠਿਆਂ ਨੂੰ ਵੀ ਮਿਲੇ ਆ, ਉਗਰਾਹਾਂ ਨੂੰ ਵੀ ਮਿਲੇ ਆ। ਇੱਥੇ ਦੋ ਮਹੀਨੇ ਪਹਿਲਾਂ ਹੀ ਇੱਥੇ ਤਰਕਸ਼ੀਲ ਭਵਨ ਦੇ ਵਿੱਚ ਹੀ ਦੋ ਘੰਟੇ ਸਾਡੇ ਨਾਲ ਗੱਲਬਾਤ ਹੋਈ ਹੈ ਵੀ ਯਾਰ ਹੁਣ ਸਮਾਂ ਛੱਬੀ ਮਹੀਨੇ ਆਪਾਂ ਲੰਘਾ ਲਏ, ਛੱਬੀ ਮਹੀਨੇ ਭਾਵੇਂ ਅਸੀਂ ਚੱਲ ਘਰੇ ਨਹੀਂ ਬੈਠੇ, ਪਰ ਅਸੀਂ ਇੱਕ ਸੀਮਾ ਤੋਂ ਬਾਹਰ ਨਹੀਂ ਗਏ। ਅਸੀਂ ਮੰਗ ਪੱਤਰ ਦੇਣੇ, ਪੁਤਲਾ ਫੂਕਣਾ, ਪ੍ਰੋਟੈਸਟ ਕਰਨਾ, ਹੋਰ ਸਥਾਨਕ ਮੰਗਾਂ ਤੇ ਛੋਟੀਆਂ ਮੋਟੀਆਂ ਤੇ ਜਿਹੜੀਆਂ ਅਧਿਕਾਰੀਆਂ ਨਾਲ ਸੰਬੰਧਿਤ ਹੈ ਉਹਨਾਂ ਤੇ ਕੋਈ ਮਨਾ ਲੈਣੀ ਗੱਲ, ਪਰ ਜਿਹੜੀ ਮੇਨ ਮੰਗਾਂ ਨੇ ਦਿੱਲੀ ਦੇ ਸਾਰੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਨੇ, ਦਿੱਲੀ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਉਹਦੇ ਤੇ ਸਾਡਾ ਅੰਦੋਲਨ ਲਗਭਗ ਉਹ ਸੀਮਾ ਤੋਂ ਬਾਹਰ ਨਹੀਂ ਗਿਆ। ਵੀ ਸਾਨੂੰ ਹੁਣ ਬਹੁਤ ਟਾਈਮ ਲੰਘ ਗਿਆ, ਹੁਣ ਆਪਾਂ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਦੇਣਾ ਚਾਹੀਦਾ।
ਹੁਣ ਰੁੱਤ ਵੀ ਵਿਹਲੀ ਆ ਗਈ, ਸਮਾਂ ਨਹੀਂ ਹੋਰ ਸਮਾਂ ਇਜਾਜ਼ਤ ਨਹੀਂ ਦਿੰਦਾ ਸਾਨੂੰ, ਸਾਡੀ ਇਤਿਹਾਸਕ ਗਲਤੀ ਹੋਊ ਜੇ ਅਸੀਂ ਹੁਣ ਨਹੀਂ ਬੋਲਦੇ। ਪਰ ਉਹ ਕਹਿ ਰਹੇ ਨੇ ਵੀ ਨਹੀਂ, ਹਜੇ ਲੋਹਾ ਗਰਮ ਨਹੀਂ, ਹਜੇ ਹਜੇ ਲੋਕ ਮਾਨਸਿਕ ਤੌਰ ਤੇ ਤਿਆਰ ਨਹੀਂ, ਹਜੇ ਉਹੋ ਜਿਹਾ ਮਾਹੌਲ ਨਹੀਂ। ਅਸੀਂ ਉਹਨਾਂ ਨੂੰ ਜਵਾਬ ਦਿੱਤਾ ਸੀਗਾ ਵੀ ਦੱਸੋ ਵੀ ਮਾਹੌਲ ਬਣਦਾ ਹੁੰਦਾ ਮੁੱਦਿਆਂ ਦੇ ਆਧਾਰ ਤੇ, ਜੇ ਤਾਂ ਮੁੱਦੇ ਉਹ ਹੱਲ ਹੋ ਗਏ ਫਿਰ ਤਾਂ ਆਪਾਂ ਕਹਿ ਦਈਏ ਵੀ ਹੁਣ ਕੋਈ ਮੁੱਦਾ ਹੀ ਨਹੀਂ ਰਿਹਾ ਕੋਈ, ਹੁਣ ਲੋਕ ਕਿਵੇਂ ਖਾਮ ਖਾ ਜਾ ਵੜਨਗੇ। ਮੁੱਦੇ ਤਾਂ ਸਗੋਂ ਤੋਂ ਉਦੋਂ ਸੰਕਟ ਤਾਂ ਜ਼ਿਆਦਾ ਡੂੰਘਾ ਹੋ ਗਿਆ, ਜ਼ਿਆਦਾ ਜਿਹੜਾ ਲੋਕਾਂ ਦਾ ਜਿਹੜਾ ਮੁੱਦੇ ਆ ਉਹ ਜ਼ਿਆਦਾ ਹੋਰ ਅੜਕਵੇਂ ਹੋ ਗਏ, ਜ਼ਿਆਦਾ ਬੇਚੈਨੀ ਪੈਦਾ ਕਰਨ ਵਾਲੇ ਹੋ ਗਏ। ਹੁਣ ਜੇ ਫਿਰ ਲੋਹਾ ਗਰਮ ਕਰਨਾ ਤਾਂ ਸਾਡੀਆਂ ਕੋਸ਼ਿਸ਼ਾਂ ਨੇ ਗਰਮ ਕਰਨਾ। ਅਸੀਂ ਉਹਨਾਂ ਨੂੰ ਇਹ ਵੀ ਦਲੀਲ ਦਿੱਤੀ ਸੀ ਵੀ ਜਦੋਂ ਆਪਾਂ ਦਿੱਲੀ ਗਏ ਸੀਗੇ, ਮੇਰੇ ਯਾਦ ਹੈ ਅਸੀਂ ਵੀਹ ਸੌ ਵੀਹ ਦੇ ਵਿੱਚ ਛੱਬੀ ਨਵੰਬਰ ਨੂੰ ਤਾਂ ਸਾਰੀ ਚਾਰ ਹਜ਼ਾਰ ਟਰਾਲੀ ਸੀਗੀ ਸਮੇਤ ਪੰਜਾਬ ਦੀਆਂ ਦੀ ਤੇ ਸਮੇਤ ਦੂਜੇ ਸੂਬੇ ਦੀ। ਦੋ ਮਹੀਨੇ ਜਦੋਂ ਅਸੀਂ ਉੱਥੇ ਬੈਠੇ ਛੱਬੀ ਜਨਵਰੀ ਤੱਕ, ਜਿੱਦਾਂ ਉਹ ਰਿੰਗ ਰੋਡ ਤੇ, ਫੇਰ ਜਾ ਕੇ ਉਹ ਲੱਖਾਂ ਦੀਆਂ ਟਰਾਲੀਆਂ ਬਣ ਗਈਆਂ। ਉਹ ਪਹਿਲਾਂ ਚਾਰ ਹੀ ਸੀਗੀਆਂ। ਸੋ ਇਸ ਕਰਕੇ ਜਦੋਂ ਅਸੀਂ ਹੁਣ ਵੀ ਸਾਨੂੰ ਇਹ ਹੈਗਾ ਵੀ ਜੇ ਚਾਰ ਅਸੀਂ ਇੰਨੀਆਂ ਜਥੇਬੰਦੀਆਂ ਚਾਰ ਨਹੀਂ ਕਰ ਸਕਦੀਆਂ, ਚਾਰ ਹਜ਼ਾਰ ਨਹੀਂ ਕਰ ਸਕਦੀਆਂ ਅਸੀਂ। ਜੇ ਅਸੀਂ ਚਾਰ ਕਰਕੇ ਤੁਰ ਗਏ ਉਦੋਂ ਬਾਅਦ ਠੀਕ ਹੈ, ਉਹ ਕਹਿੰਦੇ ਵੀ ਤੁਹਾਡੇ ਤੇ ਹੁਣ ਆਪਣੇ ਤੇ ਉਹ ਹੁਣ ਸਰਕਾਰ ਪਹਿਲਾਂ ਦੀ ਗੁੱਸੇ ਹੈ, ਉਹ ਤੁਹਾਡੇ ਤੇ ਸਖਤੀ ਕਰੂਗੀ, ਹੁਣ ਤੁਹਾਨੂੰ ਉੱਥੇ ਜੀ ਆਇਆਂ ਨਹੀਂ ਕਹੂਗੀ, ਦਿੱਲੀ ਤੱਕ ਨਹੀਂ ਜਾਣ ਦੇਊਗੀ। ਸਖਤੀ ਕੀ ਕਰੂਗੀ? ਆਹੀ ਕਰੂਗੀ, ਲਾਠੀਚਾਰਜ ਕਰੂਗੀ, ਅਥਰੂ ਗੈਸ ਛੱਡੂਗੀ, ਜਦੋਂ ਅਸੀਂ ਨਾਕੇ ਤੋੜ ਕੇ ਜਾਵਾਂਗੇ ਪਾਣੀ ਸਿੱਟੂਗੀ। ਇਹ ਵੀ ਜਦੋਂ ਅਸੀਂ ਉੱਥੇ ਵੇਖੋ ਭਾਵੇਂ ਅਸੀਂ ਉੱਥੇ ਲੱਖ ਬੰਦੇ ਹੀ ਜਾਗੇ, ਅਸੀਂ ਪੰਜਾਹ ਹਜ਼ਾਰ ਬੰਦੇ ਹੀ ਜਾਗੇ ਅਸੀਂ। ਮੁੱਦੇ ਤਾਂ ਇਹ ਪੰਜਾਹ ਕਰੋੜ ਹੈ ਜਿਹੜੇ ਕਿਸਾਨਾਂ ਦੇ ਆ ਨਾ, ਸਿੱਧੇ ਸੰਬੰਧਿਤ ਹੈ ਪੰਜਾਹ ਕਰੋੜ ਕਿਸਾਨਾਂ ਦੀ ਜ਼ਿੰਦਗੀ ਨਾਲ, ਰੋਜ਼ਮੱਰਾ ਦੀ ਜ਼ਿੰਦਗੀ ਨਾਲ। ਵੀ ਜਦੋਂ ਸਾਡੇ ਤੇ ਅਥਰੂ ਗੈਸ ਛੱਟਣਗੇ ਵੀ ਕੀ ਉਹ ਮੂਕ ਦਰਸ਼ਕ ਬਣ ਕੇ ਦੇਖੀ ਜਾਣਗੇ? ਉਹ ਉਹਨਾਂ ਦੇ ਮਨਾਂ 'ਚ ਸਵਾਲ ਨਹੀਂ ਆਊਗਾ ਵੀ ਯਾਰ ਵੀ ਆਪਾਂ ਨੂੰ ਵੀ ਜਾਣਾ ਚਾਹੀਦਾ? ਜਾਂ ਜਿਹੜੀਆਂ ਜਥੇਬੰਦੀਆਂ ਨਹੀਂ ਜਾਣਗੀਆਂ ਉਹਨਾਂ ਨੂੰ ਲੋਕ ਕੀ ਨਹੀਂ ਮਜਬੂਰ ਕਰਨਗੇ ਵੀ ਯਾਰ ਤੁਸੀਂ ਕੀ ਹੁਣ ਪੁੱਛ ਕਢਾਉਣੀ ਆ, ਤੁਸੀਂ ਕਿਉਂ ਨਹੀਂ ਤੁਸੀਂ ਕਿਉਂ ਨਹੀਂ ਜਾਂਦੇ? ਇਸ ਕਰਕੇ ਵੀ ਜਦੋਂ ਆਪਾਂ ਤੁਰ ਪਏ ਨਾ, ਸਭ ਨੂੰ ਤੁਰਨਾ ਪੈਣਾ ਇਹ।
ਤਾਂ ਇਹ ਚੀਜ਼ ਦਿਮਾਗ ਦੇ ਵਿੱਚ ਆ, ਜਿਵੇਂ ਤੁਸੀਂ ਕਿਹਾ ਕਿ ਹੁਣ ਜਿਵੇਂ ਦੂਸਰੇ ਤੁਹਾਨੂੰ ਕਹਿੰਦੇ ਨੇ ਸਾਥੀ ਜਥੇਬੰਦੀਆਂ ਕਿ ਭਾਈ ਹੁਣ ਸਰਕਾਰ ਜਿਹੜੀ ਆ ਉਸ ਤਰ੍ਹਾਂ ਦੇ ਨਾਲ ਸਵਾਗਤ ਨਹੀਂ ਕਰੂਗੀ, ਤੁਹਾਡੇ ਤੇ ਲਾਠੀਚਾਰਜ ਵੀ ਹੋ ਸਕਦਾ, ਤੁਹਾਡੇ ਤੇ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਜਾਂਦੇ, ਇਸ ਚੀਜ਼ ਇਸ ਚੀਜ਼ ਦੇ ਲਈ ਤਿਆਰ ਹੋ? ਤਿਆਰ ਹੋ ਇਸ ਚੀਜ਼ ਦੇ ਲਈ?
ਵੇਖੋ ਜੀ, ਅਸੀਂ ਤਾਂ ਬਿਲਕੁਲ ਤਿਆਰ ਹੋ ਕੇ ਗਏ। ਜੇ ਲੀਡਰੀ ਲੀਡਰਸ਼ਿਪ ਕੇਸ ਪਵਾਉਣ ਲਈ, ਕੁੱਟ ਖਾਣ ਲਈ, ਗੋਲੇ ਪੱਥਰੂ ਗੈਸ ਦੇ ਸਟਾਉਣ ਲਈ ਤਿਆਰ ਨਹੀਂ ਹੋਊਗੀ ਵੀ ਮੈਂ ਮਗਰ ਬਹਿ ਕੇ ਕਮਾਂਡ ਕਰੀ ਜਾਵਾਂ, ਫੌਜ ਮੂਹਰੇ ਲੜੀ ਜਾਵੇ, ਹੁੰਦਾ ਹੀ ਨਹੀਂ। ਲੀਡਰਾਂ ਨੇ ਮਿਸਾਲ ਬਣਨਾ ਹੁੰਦਾ। ਆਦਾ ਇਤਿਹਾਸ ਸਾਡਾ ਦੱਸਦਾ ਵੀ ਪਹਿਲੀ ਗੱਲ ਤਾਂ ਜਿਹੜਾ ਇਹ ਇੱਕ ਜਿਹੜਾ ਯੋਧਾ ਹੁੰਦਾ ਨਾ ਜਿਹੜਾ ਮੈਦਾਨ ਦਾ, ਉਹਦਾ ਧਰਮ ਹੀ ਨਹੀਂ ਹੁੰਦਾ ਵੀ ਉਹ ਗਿਣਤੀ ਵੇਖ ਕੇ ਡਰ ਜੇ, ਉਹਨੇ ਲੜਨਾ ਹੁੰਦਾ ਬਸ। ਬਾਕੀ ਗੱਲ ਤਾਂ ਬਾਕੀ ਗੱਲਾਂ ਤਾਂ ਸਮੇਂ ਨੇ ਦੱਸਣੀਆਂ ਹੁੰਦੀਆਂ।
ਪਰ ਇਸ ਚੀਜ਼ ਦਾ ਕਿਤੇ ਨਾ ਕਿਤੇ ਦੁੱਖ ਵੀ ਆ ਕਿ ਪਿਛਲੀ ਵਾਰ ਬੱਤੀ ਜਥੇਬੰਦੀਆਂ ਗਈਆਂ ਸੀ, ਪਰ ਐਤਕੀ ਉਹਦੇ ਨਾਲੋਂ ਘੱਟ ਜਥੇਬੰਦੀਆਂ ਜਿਹੜੀਆਂ ਜਾ ਰਹੇ ਆ, ਅਸੀਂ ਓਡੇ ਓਨੇ ਓਨੇ ਵੱਡੇ ਇਕੱਠ ਦੇ ਵਿੱਚ ਇਸ ਵਾਰ ਨਹੀਂ ਜਾਵਾਂਗੇ ਅਸੀਂ।
ਵੇਖੋ ਜੀ, ਸਾਡੀ ਤਾਂ ਠੀਕ ਹੈ, ਅਸੀਂ ਮਤਲਬ ਅਠਾਰਾਂ ਸਾਡੇ ਵਾਲੀਆਂ ਹੋ ਗਈਆਂ, ਜਿਹੜੇ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਪਲੇਟਫਾਰਮ ਹੈ, ਡੱਲੇਵਾਲ ਵਾਲੀਆਂ ਸਾਰੀਆਂ ਰਲ ਕੇ ਤੀਹ ਪੈਂਤੀ ਜਥੇਬੰਦੀਆਂ ਬਣਾਂਗੇ। ਬਾਕੀ ਜਥੇਬੰਦੀਆਂ ਪੰਜਾਬ ਦੀਆਂ ਬੱਤੀ ਵਾਲੀਆਂ ਵੀ ਤੇ ਰਾਜੇਵਾਲ ਵਾਲੀ ਜਿਹੜਾ ਪੰਜਾਂ ਵਾਲਾ ਹੈਗਾ ਸਮੇਤ ਜਿਹੜਾ ਆਹ ਉਗਰਾਹਾਂ ਵਾਲਾ, ਇਹ ਬਾਹਰ ਨੇ ਜੀ। ਅਸੀਂ ਤਾਂ ਉਹਨਾਂ ਨੂੰ ਹੁਣ ਵੀ ਕਹਿੰਦੇ ਆ ਵੀ ਵੇਖੋ ਜੀ, ਅਸੀਂ ਤਾਂ ਤੁਹਾਨੂੰ ਡੀਕ ਡੂਕ ਕੇ ਅਪੀਲਾਂ ਕਰ ਕਰਕੇ ਫੇਰ ਇਹ ਪ੍ਰੋਗਰਾਮ ਦਿੱਤਾ। ਸਾਡਾ ਕੋਈ ਅਸੀਂ ਕੋਈ ਇਕੱਲੇ ਅਸੀਂ ਕਲਗੀ ਨਹੀਂ ਲਾਉਣਾ ਚਾਹੁੰਦੇ, ਕੋਈ ਕ੍ਰੈਡਿਟ ਨਹੀਂ ਲੈਣਾ ਚਾਹੁੰਦੇ। ਤੁਸੀਂ ਹੁਣ ਵੀ ਮਹੀਨਾ ਪਿਆ ਹਜੇ, ਕੱਢ ਲਓ ਆਪਦਾ ਸ਼ੰਕਾ ਭੁਲੇਖਾ ਜੇ ਤੁਹਾਨੂੰ ਹੈਗਾ ਵੀ ਭਈ ਆ ਆਹ ਪ੍ਰੋਬਲਮ ਆ ਸ਼ੰਕਾ ਹੈਗਾ, ਪਰ ਦਿੱਲੀ ਵਾਸਤੇ ਤਿਆਰ ਹੋ ਜਾਓ, ਅਸੀਂ ਤੁਹਾਨੂੰ ਵੀ ਮੂਹਰੇ ਲਾ ਲਾਂਗੇ, ਨਾਲ ਲੈ ਕੇ ਚੱਲਾਂਗੇ ਤੁਹਾਨੂੰ। ਤੁਸੀਂ ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਅਸੀਂ ਤੇਰਾਂ ਦਾ ਦਿੱਤਾ ਨਾ ਪ੍ਰੋਗਰਾਮ, ਦਿੱਲੀ ਕੂਚ ਦਾ ਹੋਵੇ, ਦਿੱਲੀ ਪੱਕੇ ਮੋਰਚੇ ਦਾ ਨਿਪਟਾਰਾ ਕਰਾਉਣ ਤੋਂ ਬਿਨਾਂ ਪਿੱਛੇ ਨਹੀਂ ਮੁੜਨਾ, ਇਹ ਪ੍ਰੋਗਰਾਮ ਹੋਵੇ, ਉਦੋਂ ਪਹਿਲਾਂ ਦੇ ਦੇਣ ਤੇਰਾਂ ਤੋਂ, ਅਸੀਂ ਉਹਨਾਂ ਦੇ ਮਗਰ ਜਾ ਵੜਾਂਗੇ।
ਮਗਰ ਜਾਉਂਗੇ।
ਪਰ ਜੇ ਹੁਣ ਉਹਨਾਂ ਨੇ ਹੈਗਾ ਵੀ ਨਾ ਮੂਹਰੇ ਲੱਗਣਾ, ਨਾ ਬਰਾਬਰ ਤੁਰਨਾ, ਨਾ ਮਗਰ ਆਉਣਾ, ਫਿਰ ਸਾਡੇ ਤੇ ਤਾਂ ਇੱਕ ਮਿੰਟ ਇਤਿਹਾਸਕ ਅਸੀਂ ਤਾਂ ਸਮਝਦੇ ਆ ਵੀ ਫਰਜ਼ ਹੈ। ਜੇ ਹੁਣ ਅਸੀਂ ਆਪਦਾ ਚੁੱਪ ਕਰਕੇ ਛੱਬੀ ਮਹੀਨੇ ਜਿਵੇਂ ਘਰੇ ਪਹਿਲਾਂ ਬੈਠੇ ਆ ਅਸੀਂ, ਜਾਂ ਘਰੇ ਨਹੀਂ ਬੈਠੇ, ਅਸੀਂ ਇੱਕ ਲਿਮਟ 'ਚ ਰਹੇ ਆ ਅਸੀਂ, ਉਹ ਲਿਮਟ ਹੁਣ ਤੋੜਨੀ ਪਊਗੀ, ਸੀਮਾ ਤੋੜਨੀ ਪਊਗੀ। ਇਹ ਸਾਡੀ ਇੱਕ ਇਤਿਹਾਸ ਨੇ ਡਿਊਟੀ ਸਾਡੀ ਲਾਤੀ ਕਿਸਾਨ ਭਾਈਚਾਰੇ ਨੇ। ਅਸੀਂ ਲੀਡਰਾਂ ਦਾ ਸਾਨੂੰ ਉਹ ਡਿਊਟੀ ਨਿਭਾਉਣੀ ਚਾਹੀਦੀ ਹੈ, ਲੀਡਰਾਂ ਵਜੋਂ ਸਾਨੂੰ ਮੈਦਾਨ 'ਚ ਜਾਣਾ ਚਾਹੀਦਾ। ਠੀਕ ਹੈ, ਉੱਥੇ ਸਾਡੇ ਤੇ ਕੁਛ ਨੁਕਸਾਨ ਹੁੰਦਾ, ਕੇਸ ਪੈਂਦਾ, ਕੁੱਟ ਪੈਂਦਾ, ਉਹ ਠੀਕ ਹੈ, ਉਹ ਤਾਂ ਮੈਦਾਨਾਂ 'ਚ ਹੁੰਦੀ ਹੈ, ਜਾਨਾਂ ਚਲੀਆਂ ਜਾਂਦੀਆਂ ਨੇ। ਜੇ ਹੁਣ ਆਪਣੇ ਪੰਜਾਬ ਦੇ ਅਸੀਂ ਕਹਿੰਦੇ ਆ ਵੀ ਅਸੀਂ ਜਿਹੜੇ ਖਾਸ ਕਰਕੇ ਪੰਜਾਬੀ ਹੈ ਵੀ ਅਸੀਂ ਯਾਰ ਸਵਾ ਲੱਖ ਨਾਲ ਜਿਹੜਾ ਇੱਕ ਇੱਕ ਲੜਿਆ ਸੀਗਾ ਨਾ, ਅਸੀਂ ਉਹਨਾਂ ਦੇ ਵਾਰਸ ਹੈ। ਅਸੀਂ ਜਿਹੜੇ ਚਾਲੀ ਤੇ ਦਸ ਲੱਖ ਨਾਲ ਭਿੜੇ ਸੀਗੇ, ਅਸੀਂ ਉਹਨਾਂ ਦੇ ਵਾਰਸ ਹੈ। ਤੇ ਜੇ ਚਾਲੀ ਇਹ ਸੋਚਣ ਲੱਗ ਜਾਂਦੇ ਆ ਵੀ ਯਾਰ ਹਜੇ ਤਾਂ ਥੋੜੇ ਆ, ਲੜ ਨਹੀਂ ਸਕਦੇ ਅਸੀਂ। ਲੜਨਾ ਹੁੰਦਾ ਉਹਨੇ, ਯੋਧੇ ਨੇ ਲੜਨਾ ਹੁੰਦਾ ਆਪੇ। ਉਸ ਤੋਂ ਬਾਅਦ ਸਮਾਂ ਹੈ ਜਿਹੜਾ ਉਹ ਚਾਲੀਆਂ ਤੋਂ ਕਿੰਨੇ ਬਣ ਗਏ, ਕਿੱਧਰ ਗਏ ਮੁਗਲ, ਉਹ ਕਿੱਧਰ ਗਏ ਵਜੀਦੇ ਵਰਗੇ, ਚਾਲੀ ਸ਼ਹੀਦ ਹੋ ਗਏ, ਲੱਖਾਂ ਪੈਦਾ ਹੋ ਗਏ। ਇਸ ਕਰਕੇ ਉਹਨੂੰ ਮਰਨ ਮਰਨ ਤੋਂ, ਕੇਸ ਪੈਣ ਤੋਂ, ਕੁੱਟ ਤੋਂ ਯੋਧੇ ਨੂੰ ਜਿਹੜਾ ਸਹੀ ਲੀਡਰਾਂ ਨੂੰ ਨਹੀਂ ਡਰਨਾ ਚਾਹੀਦਾ। ਸੋ ਅਸੀਂ ਤਾਂ ਇਸ ਭਾਵਨਾ ਨਾਲ ਜਾ ਰਹੇ ਹਾਂ। ਹੁਣ ਤੱਕ ਕਈ ਕਹਿ ਵੀ ਦਿੰਦੇ ਆ ਵੀ ਕਿਤੇ ਇਹ ਤਾਂ ਨਹੀਂ ਹੋਊਗਾ ਵੀ ਲੀਡਰਾਂ ਦਾ ਤੇ ਕੁੱਟ ਉਹਨਾਂ ਦੇ ਪੈ ਜੇ ਤੇ ਤੁਸੀਂ ਮਗਰ ਰਹਿ ਜਾਓ। ਅਸੀਂ ਆਖਿਆ ਵੀ ਨਹੀਂ, ਇਹ ਸਮਾਂ ਦੱਸੂ ਤੇਰਾਂ ਤਰੀਕ ਦਾ, ਦੇਖੂਗਾ ਸਮਾਂ, ਖੜ ਕੇ ਦੇਖੂਗਾ ਉਹਦੇ ਵੀ ਕੌਣ ਕੁੱਟ ਖਾ ਰਹੇ ਹੈ, ਕੌਣ ਨਹੀਂ ਖਾ ਰਹੇ।
ਇੱਕ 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 ਸਵਾਲ ਹੋਰ ਵੀ ਉੱਠਦਾ, ਕਹਿੰਦੇ ਤੇਰਾਂ ਛੱਬੀ ਜਨਵਰੀ ਵੇਲੇ ਦੇ ਕਈਆਂ ਦੇ ਕਈ ਨੌਜਵਾਨਾਂ ਦੇ ਉੱਪਰ ਕੇਸ ਇਸੇ ਕਰਕੇ ਪਏ ਕਿ ਉਹ ਨੌਜਵਾਨ ਜਿਹੜੇ ਹੈਗੇ ਆ ਲਹਿਰ ਦੇ ਵਿੱਚ ਹੀ ਛੱਬੀ ਜਨਵਰੀ ਦੀ ਜਿਹੜਾ ਹੈਗਾ ਉਹ ਪਹੁੰਚ ਗਏ, ਤਾਂ ਉਹਨਾਂ ਤੇ ਬੜਿਆਂ ਤੇ ਕੇਸ ਵੀ ਪੈ ਗਏ। ਕਹਿੰਦੇ ਉਹ ਕੇਸਾਂ ਦੇ ਲਈ ਹਾਲੇ ਤੱਕ ਸੰਯੁਕਤ ਕਿਸਾਨ ਮੋਰਚਾ ਦਾ ਕਿਸਾਨ ਜਥੇਬੰਦੀਆਂ ਅੱਗੇ ਨਹੀਂ ਆ, ਤਾਂ ਕਰਕੇ ਉਹ ਉਹ ਲੋਕ ਕਿਤੇ ਨਾ ਕਿਤੇ ਜਾਂ ਉਹ ਨੌਜਵਾਨ ਕਿਤੇ ਨਾ ਕਿਤੇ ਨਾਮੋਸ਼ ਹੋ ਗਏ ਕਿ ਅਸੀਂ ਤਾਂ ਕਿਸਾਨਾਂ ਦੇ ਲਈ ਬੈਠੇ ਸੀ, ਪਰ ਕਿਸਾਨ ਆਗੂ ਅੱਗੇ ਲਾ ਕੇ ਲਿਆਏ ਪਰ ਆਏ ਨਹੀਂ, ਪਿੱਛੇ ਨਹੀਂ ਆਏ ਸਾਡੇ।
ਦੇਖੋ ਜੀ, ਉਹ ਗੱਲ ਬਿਲਕੁਲ ਠੀਕ ਹੈ, ਉਹ ਕਿਸਾਨ ਲੀਡਰਾਂ ਤੇ ਵੀ ਕੇਸ ਪਏ ਆ, ਸਾਡੇ ਤੇ ਵੀ ਪਏ ਆ, ਮੇਰੇ ਤੇ ਤਿੰਨ ਸੌ ਸੱਤ ਦਾ ਕੇਸ ਹੈ, ਉਹੀ ਦਿੱਲੀ ਵਾਲੀ ਜਿਹੜੀ ਛੱਬੀ ਜਨਵਰੀ ਵਾਲੀ।
ਵਾਲੀ ਜਿਹੜਾ ਇਨਸੀਡੈਂਟ ਹੈ, ਹੋਰਾਂ ਦੇ ਵੀ ਪਏ ਆ, ਨੌਜਵਾਨਾਂ ਦੇ ਵੀ ਪਏ ਆ। ਪਰ ਦੇਖੋ ਜੀ, ਅਸੀਂ ਤਾਂ ਫਿਰ ਉਹਨਾਂ ਪ੍ਰਤੀ ਇਹੀ ਹੈ ਨਾ ਵੀ ਅਸੀਂ ਭਾਈ ਇਹ ਆ ਜਿਹੜੀਆਂ ਹੁਣ ਮੰਗਾਂ ਹੈਗੀਆਂ ਨੇ ਇਸ ਦਿੱਲੀ ਵਾਲੀ ਕੂਚ ਦੀਆਂ, ਉਹਦੇ ਵਿੱਚ ਵਿੱਚ ਸਾਰੇ ਕੇਸ, ਟੋਟਲ ਕੇਸ ਹੈ ਜਿਹੜੇ ਦਿੱਲੀ ਅੰਦੋਲਨ ਦੇ, ਉਹ ਰੱਦ ਹੋਣ, ਸਾਰਿਆਂ ਤੇ ਇੱਕੋ ਵਾਰੀ ਕਾਟਾ ਵੱਜੇ, ਇਹ ਉਹਦੇ ਵਿੱਚ ਹੈ।
ਇਹਨਾਂ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਮੰਗ ਹੈ, ਹਾਂ
ਅਸੀਂ ਤਾਂ ਮੰਗ ਹਾਂ ਵਿੱਚ ਹੈ ਉਹਦੇ।
ਇਹ ਮੰਗ ਆ।
ਅਸੀਂ ਤਾਂ ਉਹਨਾਂ ਨੂੰ ਨੌਜਵਾਨਾਂ ਨੂੰ ਕਹਿ ਸਕਦੇ ਹਾਂ ਵੀ ਠੀਕ ਹੈ ਤੁਹਾਡੀ ਗੱਲ, ਤੁਸੀਂ ਸਾਨੂੰ ਤਾਂ ਕਹਿ ਸਕਦੇ ਹੋ ਵੀ ਯਾਰ ਤੁਸੀਂ ਛੱਬੀ ਮਹੀਨੇ ਹੋ ਗਏ, ਤੁਸੀਂ ਕੇਸਾਂ ਨੂੰ ਦਿੱਲੀ ਤੋਂ ਰੱਦ ਕਰਾਉਣ ਦੀ ਖਾਤਰ ਕੋਈ ਉਹੇ ਜਿਹਾ ਦਿੱਲੀ ਵਰਗਾ ਮੋਰਚਾ ਕਿਉਂ ਨਹੀਂ ਲੜ ਰਹੇ? ਠੀਕ ਹੈ, ਅਸੀਂ ਅਸੀਂ ਤਾਂ ਹੀ ਹੁਣ ਉਹਨਾਂ ਉਹਨਾਂ ਦੇ ਨੌਜਵਾਨਾਂ ਨੂੰ ਵੇਖ ਕੇ ਅਸੀਂ ਇਹ ਕੀਤਾ ਵੀ ਘੱਟੋ ਘੱਟ ਯਾਰ ਅਸੀਂ ਹੋਰ ਨਾ ਕਹਾਂਗੇ ਉਹਨਾਂ ਤੋਂ। ਅਸੀਂ ਉਹਨਾਂ ਨੌਜਵਾਨਾਂ ਨੂੰ ਕਹੋ ਕਹਿੰਦੇ ਆ ਵੀ ਭਾਈ ਅਸੀਂ ਤਾਂ ਤੁਰ ਪਏ ਆ ਹੁਣ, ਉਹ ਕੇਸ ਵੀ ਰੱਦ ਕਰਾਉਣ ਦੀ ਖਾਤਰ, ਬਾਕੀ ਮੰਗਾਂ ਦੀ ਖਾਤਰ ਵੀ। ਹੁਣ ਹੁਣ ਤੁਸੀਂ ਆਓ, ਵੇਖਾਂਗੇ, ਅਸੀਂ ਭਿੜਾਂਗੇ ਉੱਤੇ ਸਾਰਿਆਂ ਦੀ। ਮੈਨੂੰ ਤਾਂ ਲੱਗਦਾ ਜਿੰਨੀ ਲੀਡਰਸ਼ਿਪ ਬੈਠੀ ਆ ਨਾ ਇੱਥੇ, ਇੱਕ ਗੱਲ ਹੈਗੀ ਆ, ਕੁਛ ਕਿਹਨਾਂ ਦੇ ਵੀ ਮਤਭੇਦ ਹੁਣ ਸਾਡੇ ਆਪਸ ਵਿੱਚ ਦੀ ਵੀ ਹੈਗੇ ਆ, ਪਰ ਜਿੰਨੇ ਵੀ ਬੈਠੇ ਆ ਇੱਥੇ, ਆਪਣਾ ਡੱਲੇ ਵਾਲਾ ਭਾਵੇਂ ਪੰਧੇਰ ਆ ਜਾਂ ਦੂਜੇ ਹੈਗੇ ਨੇ, ਇੱਕ ਸਾਰਿਆਂ ਦੀ ਭਾਵਨਾ ਹੈਗੀ ਆ ਵੀ ਯਾਰ ਹੁਣ ਲੜ ਕੇ ਦਿਖਾਓ, ਕੁਰਬਾਨੀ ਕਰਕੇ ਦਿਖਾਓ।
ਪ੍ਰਧਾਨ ਸਾਹਿਬ, ਇੱਕ ਹੋਰ ਵੀ ਕਿੰਤੂ ਪਰੰਤੂ ਉੱਠਦੇ ਆ, ਖਾਸ ਕਰ ਉਹ ਕਿੰਤੂ ਪਰੰਤੂ ਜਿਹੜੇ ਜਦੋਂ ਮੋਰਚਾ ਖਤਮ ਹੁੰਦਾ ਉਦੋਂ ਵੀ ਉੱਠੇ, ਫੰਡ ਨੂੰ ਲੈ ਕੇ ਜਿਹੜੇ ਕਿੰਤੂ ਪਰੰਤੂ ਉੱਠੇ ਕਿ ਕਿਸਾਨ ਆਗੂ ਕਰੋੜਾਂ ਦੇ ਫੰਡ ਜਿਹੜੇ ਕਿਸਾਨ ਆਗੂ ਜਿਹੜੇ ਆ ਉਹ ਖਾ ਗਏ। ਉਹਨਾਂ ਵੱਲੋਂ ਹੁਣ ਵੀ ਕਿਤੇ ਨਾ ਕਿਤੇ ਇਹ ਸਵਾਲ ਖੜਾ ਹੁੰਦਾ ਕਿ ਯਾਰ ਹੁਣ ਸ਼ਾਇਦ ਉਹ ਪੈਸਾ ਮੁੱਕ ਗਿਆ ਹੋਣਾ ਤਾਂ ਕਰਕੇ ਦੁਬਾਰੇ ਚੱਲੇ ਨੇ। ਉਹ ਉਹ ਕਿੰਤੂ ਪਰੰਤੂਆਂ ਦਾ ਕੀ?
ਦੇਖੋ ਜੀ, ਉਹ ਜਿਹੜੇ ਸਵਾਲ ਹੈਗੇ ਨੇ ਬਿਲਕੁਲ ਜਨਤਾ ਦੇ ਵੀ ਸਵਾਲ ਹੈ, ਸਾਡੇ ਆਪ ਦੇ ਵੀ ਸਵਾਲ ਹੈ ਵੀ ਜੋ ਜਨਤਾ ਦਾ ਪੈਸਾ ਉੱਥੇ ਇਕੱਠਾ ਹੋਇਆ ਸੀਗਾ, ਲੋਕਾਂ ਨੇ ਅੰਦੋਲਨ ਦੀ ਖਾਤਰ ਦਿੱਤਾ ਸੀ, ਉਹ ਕਿਸੇ ਇੱਕ ਜਾਂ ਜਥੇਬੰਦੀ ਜਾਂ ਇੱਕ ਜਾਂ ਦੋ ਆਗੂਆਂ ਨੂੰ ਨਹੀਂ ਦਿੱਤਾ ਸੀ। ਉਹਦਾ ਪਾਰਦਰਸ਼ੀ ਹੋਣਾ ਚਾਹੀਦਾ ਹਿਸਾਬ, ਉਹਦਾ ਆਡਿਟ ਹੋ ਕੇ ਉਹ ਲੋਕਾਂ 'ਚ ਜਾਣਾ ਚਾਹੀਦਾ ਵੀ ਭਾਈ ਇੰਨੇ ਕਰੋੜ ਇਕੱਠਾ ਹੋਇਆ ਸੀ, ਇੰਨੇ ਕਰੋੜ ਆਹ ਮੱਦਾਂ ਨੇ ਉਹਦੀਆਂ, ਇੰਨਾ ਇਹਨਾਂ ਤੇ ਖਰਚ ਹੋ ਗਿਆ, ਇੰਨਾ ਸਾਡੇ ਕੋਲੇ ਬਚਿਆ, ਉਹਦਾ ਦੇਣਾ ਚਾਹੀਦਾ। ਜੇ ਨਹੀਂ ਦਿੰਦੇ ਤਾਂ ਉਹ ਸਿੱਧੀ ਗੱਲ ਹੈ, ਉਹ ਅਸੀਂ ਦੋਸ਼ੀ ਹਾਂ। ਅਸੀਂ ਤਾਂ ਉਹ ਫੰਡ ਸਾਡੇ ਕੋਲ ਤਾਂ ਹੈ ਹੀ ਨਹੀਂ, ਉਹ ਜਿਹੜਾ ਬਚਿਆ ਹੋਇਆ ਫੰਡ ਹੈ। ਹੁਣ ਉਹ ਇਹ ਕਹਿੰਦੇ ਨੇ, ਐ ਨਹੀਂ ਵੀ ਸਵਾਲ ਹੈ ਹੀ ਨਹੀਂ, ਉਹ ਕਹਿੰਦੇ ਆ ਵੀ ਛੇ ਕਰੋੜ ਇਕੱਠਾ ਹੋਇਆ ਸੀਗਾ, ਪੰਜ ਕਰੋੜ ਲੱਗ ਗਿਆ ਨਾ, ਸੱਤ ਕਰੋੜ ਇਕੱਠਾ ਹੋਇਆ ਸੀ, ਛੇ ਲੱਗ ਗਿਆ, ਲੱਖ ਕਰੋੜ ਸਾਡੇ ਕੋਲੇ, ਨੱਬੇ ਲੱਖ ਸਾਡੇ ਕੋਲੇ ਹੈਗਾ। ਵੀ ਲੱਗ ਕਿੱਥੇ ਗਿਆ ਯਾਰ, ਇਹ ਤਾਂ ਸਾਨੂੰ ਦੱਸਣਾ ਪਊਗਾ ਨਾ। ਚੱਲ ਤੁਸੀਂ ਸੌ ਦੋ ਸੌ ਵਾਲੀ ਕਲਮ ਨਾ ਦਿਓ, ਜਿਹੜੀ ਕੋਈ ਪੰਜ ਹਜ਼ਾਰ ਤੋਂ ਉੱਪਰ ਉੱਪਰ ਕਲਮ ਆ ਉਹ ਤਾਂ ਦੱਸੋ ਨਾ ਵੀ ਪੰਜ ਹਜ਼ਾਰ ਫਲਾਣੇ ਦਾ ਲੱਗ ਗਿਆ, ਦਸ ਫਲਾਣੇ ਦਾ ਲੱਗ ਗਿਆ, ਵੀਹ ਤੇ ਫਲਾਣੇ ਦਾ ਲੱਗ ਗਿਆ, ਤੁਸੀਂ ਉਹ ਕਹਿੰਦੇ ਵੀ ਲੱਗ ਗਿਆ ਇਹ। ਸੋ ਇਹ ਤਾਂ ਕੋਈ ਪਾਰਦਰਸ਼ੀ ਨਾ ਹੋਇਆ। ਸਾਡੀ ਵੀ ਮੰਗ ਹੈ, ਅਸੀਂ ਚੱਲ ਪਬਲਿਕਲੀ ਨਹੀਂ ਕਹਿੰਦੇ, ਅਸੀਂ ਮੀਟਿੰਗਾਂ ਦੇ ਵਿੱਚ ਉਠਾਈ ਹੈ, ਅਸੀਂ ਕਮੇਟੀ ਬਣਾਈ ਆਡਿਟ ਕਮੇਟੀ, ਪਰ ਆਡਿਟ
ਤਾਂ ਫਿਰ ਛੱਬੀ ਮਹੀਨੇ ਦੇ ਛੱਬੀ ਮਹੀਨੇ ਦੇ ਵਿੱਚ ਇਹ ਚੀਜ਼ ਹੱਲ ਕਿਉਂ ਨਹੀਂ ਹੋਈ? ਫਿਰ ਛੱਬੀ ਮਹੀਨੇ ਤੁਸੀਂ ਮੋਰਚਾ ਦੁਬਾਰਾ ਲਾ ਲਿਆ, ਪਰ ਇਹ ਚੀਜ਼ ਹੱਲ ਕਿਉਂ ਨਹੀਂ ਹੋਈ?
ਇਹ ਤਾਂ ਜੀ ਦੇਖੋ ਹੁਣ ਜਿਨ੍ਹਾਂ ਕੋਲੇ ਪੈਸਾ ਹੈਗਾ, ਉਹ ਜਿਨ੍ਹਾਂ ਕੋਲੇ ਹਿਸਾਬ ਹੈਗਾ, ਜਿਨ੍ਹਾਂ ਨੇ ਖਰਚਿਆ, ਜਿਨ੍ਹਾਂ ਨੂੰ ਅਸੀਂ ਵੀ ਉੱਥੇ ਸੰਯੁਕਤ ਕਿਸਾਨ ਮੋਰਚੇ ਦੇ ਦਿੱਲੀ ਵਾਲੀ ਮੀਟਿੰਗਾਂ ਦੇ ਵਿੱਚ ਹਰੇਕ ਮੀਟਿੰਗ 'ਚ ਅਸੀਂ ਏਜੰਡਾ ਲਾਉਣੇ ਆ, ਇਹ ਤਾਂ ਫਿਰ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਯਾਰ ਕਿ ਹੁਣ।
ਹਾਂ ਹਾਂ
ਪਰ ਇੱਕ ਗੱਲ ਐ ਹੈਗੀ ਆ ਵੀ ਜੇ ਹੁਣ ਅਸੀਂ ਚੱਲ ਕੋਈ ਕਹਿ ਸਕਦਾ ਵੀ ਤੁਸੀਂ ਨਾ, ਅਸੀਂ ਉਹਨਾਂ ਤੇ ਲਾਇਆ ਸਵਾਲ, ਕਿੰਤੂ ਅਸੀਂ ਕੀਤੇ ਆ ਸਵਾਲ, ਅਸੀਂ ਉਠਾਏ ਆ ਉਹਨਾਂ ਤੇ, ਪਬਲਿਕਲੀ ਵੀ ਉਠਾਏ ਆ ਜਿਹੜੇ ਹਿਸਾਬ ਨਹੀਂ ਦੇ ਰਹੇ, ਪਰ ਕੋਈ ਕਹਿ ਸਕਦਾ
ਹਾਂ ਕੌਣ ਨਹੀਂ ਦੇ ਰਿਹਾ? ਕੌਣ ਨਹੀਂ ਦੇ ਰਿਹਾ ਹਿਸਾਬ? ਕੌਣ ਹੈ ਜਿਹੜਾ ਹਿਸਾਬ ਨਹੀਂ ਦੇ ਰਿਹਾ? ਜਿਵੇਂ ਤੁਸੀਂ ਕਿਹਾ ਪਬਲਿਕਲੀ ਹਿਸਾਬ ਉਠਾ ਦੇ, ਕੌਣ ਆ ਹਿਸਾਬ ਨਹੀਂ ਦੇ ਰਿਹਾ? ਕਿਹੜਾ ਕੋਈ ਕਿਸਾਨ ਲੀਡਰ ਆ, ਕਿਸਾਨ ਜਥੇਬੰਦੀ, ਕੌਣ ਹੈ?
ਬੱਤੀ ਆ, ਬੱਤੀ ਦੇ ਬੱਤੀ ਆ ਜਿਹੜੀਆਂ ਬੱਤੀ ਜਥੇਬੰਦੀਆਂ ਵਾਲੇ, ਇਹਨਾਂ ਕੋਲ ਹੀ ਹਿਸਾਬ ਹੈ, ਇਹਨਾਂ ਕੋਲ ਹੀ ਪੈਸਾ।
ਇਹਨਾਂ ਕੋਲ ਹੀ ਪੈਸਾ।
ਹਾਂ ਹਾਂ ਚਲੋ ਇਹਨਾਂ ਚੋਂ ਕੋਈ, ਇਹਨਾਂ ਦੇ ਕਹਿਣ ਦਾ ਭਾਵ ਭਾਵੇਂ ਐ ਨਹੀਂ ਵੀ ਬੱਤੀਆਂ ਕੋਲੇ ਹੋਊਗਾ, ਭਾਵੇਂ ਉਹਨਾਂ ਨੇ ਸਾਰਿਆਂ ਨੇ ਵੰਡ ਲਿਆ ਹੋਊਗਾ, ਐ ਵੀ ਨਹੀਂ ਸਾਨੂੰ ਲੱਗਦਾ, ਪਰ ਵੀ ਜਿਹੜੇ ਉਹਨਾਂ ਕੋਲੇ ਮੂਹਰੇ ਕੋਲੇ ਦਸ ਬਾਰਾਂ ਹੈਗੇ ਆ, ਜੇ ਬਾਕੀ ਜਿਹੜੀਆਂ ਹੈਗੀਆਂ ਨੇ ਵੀਹ ਆ ਉਹ ਨਹੀਂ ਬੋਲਦੀਆਂ, ਤੇ ਇਹਦਾ ਮਤਲਬ ਉਹ ਉਹ ਵੀ ਕੋਈ ਨਾ ਕੋਈ ਨਹੀਂ ਹੈਗਾ। ਇਸ ਤਾਂ ਬੱਤੀ ਨੂੰ ਸਮਝਦਾ ਜ਼ਿੰਮੇਵਾਰ ਇਹ ਵੀ ਜਿਹੜੀਆਂ ਉਹ ਨਾ ਹਿਸਾਬ ਦੇ ਰਹੀਆਂ ਨੇ, ਨਾ ਉਹ ਜਿਹੜੇ ਦੂਜਿਆਂ ਨੂੰ ਕਹਿ ਰਹੇ ਨੇ ਉਹ। ਸੋ ਇਸ ਕਰਕੇ ਪਰ ਅਸੀਂ ਇਹਨੂੰ ਮੁੱਦਾ ਨਹੀਂ ਬਣਾਉਂਦੇ ਹੁਣ ਇਸ ਅੰਦੋਲਨ ਦਾ, ਅਸੀਂ ਇਹਨੂੰ ਛੱਡ ਦਿਆਂਗੇ ਵੀ ਚਲੋ ਯਾਰ ਕੋਈ ਨਹੀਂ, ਹਿਸਾਬ ਫੇਰ ਲੈ ਲਾਂਗੇ, ਕੋਈ ਨਹੀਂ, ਉਹ ਇਹ ਹਜੇ ਪੈਂਡਿੰਗ ਪਿੱਛੇ ਪਾ ਦਿਓ। ਹੋਰ ਵੀ ਸਾਡੇ ਉਹਦੇ ਨਾਲ ਇਤਰਾਜ਼ ਹੈਗਾ, ਜਿਹੜੀਆਂ ਗੁਪਤ ਚਿੱਠੀਆਂ ਲਿਖੀਆਂ, ਗੁਪਤ ਕਿਸਾਨ ਜਥੇਬੰਦੀਆਂ ਤੋਂ ਚੋਰੀਆਂ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ, ਚਿੱਠੀਆਂ ਲਿਖੀਆਂ ਨੇ, ਫੈਸਲੇ ਕੀਤੇ ਇਕੱਲਿਆਂ ਨੇ ਵੀ ਚੱਕ ਇੱਕ ਕਾਨੂੰਨ ਕਰ ਦਿਓ ਰੱਦ, ਅਸੀਂ ਚੱਕ ਲੈਣੇ, ਉਹ ਸਾਰੀਆਂ ਗੱਲਾਂ ਤੇ ਸਾਡੇ ਹੈਗੇ ਆ, ਪਰ ਅਸੀਂ ਉਹ ਸਾਰਿਆਂ ਨੂੰ ਰਿਜ਼ਰਵ ਕਰ ਦਿਆਂਗੇ। ਅਸੀਂ ਰਿਜ਼ਰਵ ਕਰਨ ਨੂੰ ਤਿਆਰ ਹੈ, ਪਰ ਜੇ ਉਹ ਇਕੱਠੇ ਹੋ ਕੇ ਲੜਨ ਨੂੰ ਤਿਆਰ ਨੇ ਇਹ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਪੱਖੀ ਗੱਲ ਹੋ ਸਕਦੀ ਹੈ? ਇਹ ਗੱਲ ਪਬਲਿਕ ਦੇ ਵਿੱਚ ਆ ਗਈ ਕਿ ਇੱਕ ਵਾਰ ਇੱਕ ਵਾਰ ਤਾਂ ਸਾਰੀਆਂ ਜਥੇਬੰਦੀਆਂ ਪਿਛਲੇ ਅੰਦੋਲਨ 'ਚ ਇਕੱਠੀਆਂ ਹੋ ਕੇ ਆਈਆਂ, ਇਸ ਵਾਰੀ ਉਹੀ ਜਥੇਬੰਦੀਆਂ ਦੋ ਫਾੜ ਕਰਤੀਆਂ, ਤੁਹਾਨੂੰ ਲੱਗਦਾ ਕਿ ਸਰਕਾਰ ਦੇ ਪੱਖ ਦੀ ਗੱਲ ਆ?
ਵੇਖੋ ਜੀ, ਗੱਲ ਇਸ ਤੇ ਤਾਂ ਜਿਹੜੀ ਹੈਗੀ ਆ ਸਰਕਾਰ ਦੇ, ਜੇ ਉਹ ਇਹ ਜਥੇਬੰਦੀਆਂ ਜਿਹੜੀਆਂ ਦੂਜੀਆਂ ਨੇ ਇਹ ਨਹੀਂ ਤੁਰਦੀਆਂ ਇਸ ਅੰਦੋਲਨ 'ਚ ਹੁਣ, ਨਾ ਮੂਹਰੇ ਲੱਗ ਕੇ, ਨਾ ਬਰਾਬਰ, ਨਾ ਪਿੱਛੇ, ਕਿਸੇ ਹਾਲਤ 'ਚ ਨਹੀਂ ਤੁਰਦੀਆਂ, ਫਿਰ ਦੇਖੋ ਜੀ ਇਹ ਸਰਕਾਰ ਦੇ ਪੱਖ 'ਚ ਤਾਂ ਜਾਊਗੀ ਗੱਲ, ਇਹ ਤਾਕਤ ਤਾਂ ਘਟੂਗੀ ਇਹ। ਪਰ ਉਹ ਸਾਨੂੰ ਐ ਲੱਗਦਾ ਵੀ ਇਹ ਵਰਤਾਰਾ ਟੈਂਪਰੇਰੀ ਵਕਤੀ ਹੋਊਗਾ, ਇੱਕ ਵਾਰੀ ਜਦੋਂ ਤੁਰਾਂਗੇ ਉਦੋਂ ਤੱਕ ਥੋੜ੍ਹੀ ਲੱਗੂਗੀ, ਪਰ ਉਦੋਂ ਬਾਅਦ ਸਾਨੂੰ ਇਹ ਪਤਾ ਵੀ ਜਦੋਂ ਇਹ ਉੱਥੇ ਅੰਦੋਲਨ, ਕਿਉਂਕਿ ਜੇ ਤਾਂ ਅਸੀਂ ਨਾ ਇੱਕ ਦਿਨ ਕਰਕੇ ਮੁੜਨਾ ਹੁੰਦਾ ਪ੍ਰੋਟੈਸਟ, ਫਿਰ ਹੋ ਜਾਂਦੀ ਵੀ ਚਲੋ ਇੱਕ ਦਿਨ ਇਹ ਵੀ ਕਰਿਆ, ਪਰ ਅਸੀਂ ਤਾਂ ਉੱਥੇ ਲੜਨਾ, ਅਸੀਂ ਤਾਂ ਉੱਥੇ ਬੈਠਣਾ, ਜਿੱਥੇ ਵੀ ਸਾਨੂੰ ਰਾਹ 'ਚ ਰੋਕ ਲਿਆ ਭਿੜਨਾ, ਅਸੀਂ ਤਾਂ ਉੱਥੇ ਗੋਲੇ ਸਟਾਉਣੇ ਆ ਆਪਦੇ ਤੇ। ਵੀ ਜਦੋਂ ਇਹ ਸਾਰਾ ਕੁਝ ਹੋਇਆ ਤਾਂ ਉਹ ਉਹਨਾਂ ਵਾਸਤੇ ਔਖਾ ਤਾਂ ਹੋ ਜਾਊਗਾ, ਸੌਖੀ ਗੱਲ ਨਹੀਂ ਹੋਣੀ ਉਹਨਾਂ ਵਾਸਤੇ। ਪਰ ਅਸੀਂ ਤਾਂ ਕਹਿੰਦੇ ਆ ਵੀ ਉਦੋਂ ਉਦੋਂ ਮਗਰੋਂ ਆਉਣ ਇਹ, ਜਦੋਂ ਲੋਕਾਂ ਨੇ ਹੁੱਜਾਂ ਮਾਰੀਆਂ, ਹੁਣੇ ਇਕੱਠੇ ਹੋ ਕੇ ਕਹਿੰਦਾ ਜਾਣ ਇਹ। ਪਰ ਇਹਦਾ ਸਰਕਾਰ ਨੂੰ ਫਾਇਦਾ ਹੋਊਗਾ ਵੀ ਜੇ ਇਹ ਉਹ ਕਿਸੇ ਵੀ ਬਹਾਨਾ ਬਹਾਨਾ ਭਾਵੇਂ ਉਹਨਾਂ ਦਾ ਕੋਈ ਹੋਵੇ, ਉਹ ਜੇ ਨਹੀਂ ਤੁਰਦੇ ਤਾਂ ਇਹਦਾ ਸਰਕਾਰ ਨੂੰ ਫਾਇਦਾ ਹੋਊਗਾ, ਪਰ ਉਹ ਵਕਤੀ ਫਾਇਦਾ ਹੋਊ, ਕੋਈ ਉਹ ਕਵਰ ਹੋ ਜਾਊਗਾ, ਉਹ ਇਹੋ ਜਿਹਾ ਸਾਡਾ ਨੁਕਸਾਨ ਨਹੀਂ ਹੋਊਗਾ ਵੀ ਜਿਹੜਾ ਸਰਕਾਰ ਸਰਕਾਰ ਦਾ ਫਾਇਦਾ ਤੇ ਸਾਡਾ ਨੁਕਸਾਨ ਜਿਹੜਾ ਕਵਰ ਹੀ ਨਾ ਹੋ ਸਕਦਾ, ਕਵਰ ਅਪ ਹੋ ਜਾਊਗਾ।
ਆਖਰੀ ਸਵਾਲ ਹੈ, ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਦੇਖ ਕੇ ਵੀ ਇਹ ਮੋਰਚਾ ਲਾਇਆ ਜਾ ਰਿਹਾ ਕਿ ਚੋਣਾਂ ਆ ਰਹੀਆਂ ਨੇ, ਸ਼ਾਇਦ ਸਰਕਾਰ ਤੇ ਦਬਾਅ ਬਣੇ, ਮੰਗਾਂ ਮੰਨ ਲੇ, ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਵੀ ਮੁੱਖ ਰੱਖ ਕੇ ਮੋਰਚਾ ਲਾਇਆ ਜਾ ਰਿਹਾ।
ਦੇਖੋ ਜੀ, ਵੀਹ ਸੌ ਚੋਣਾਂ ਵਾਲਾ ਜਿਹੜੀਆਂ ਚੋਣਾਂ ਹੈਗੀਆਂ ਉਹ ਵੀ ਭਾ ਇਹਦੇ ਦੇਸ਼ ਦੇ ਸਮਝ ਲਓ ਇਤਿਹਾਸ ਦੇ ਵਿੱਚ ਵੱਡੀ ਘਟਨਾ, ਉਹਨੂੰ ਐ ਨਹੀਂ ਸਮਝਦੇ ਛੋਟੀ ਹੈ, ਉਹਨੇ ਕਾਫੀ ਚੀਜ਼ਾਂ ਸਮੀਕਰਨ ਬਦਲਨੇ ਆ। ਪਰ ਅਸੀਂ ਜੋ ਜਿਹੜਾ ਮੋਰਚਾ ਲਾ ਰਹੇ ਹਾਂ, ਅਸੀਂ ਚੋਣਾਂ ਨੂੰ ਕਰਕੇ ਨਹੀਂ ਲਾ ਰਹੇ। ਅਸੀਂ ਜਿਹੜਾ ਮੈਂ ਪਹਿਲਾਂ ਬਿਆਨ ਕੀਤਾ ਵੀ ਜਿਹੜਾ ਰਵੱਈਆ ਆਇਆ ਉਹਨਾਂ ਦਾ, ਮੰਗਾਂ ਤੋਂ ਕੰਨੀ ਕਤਰਾਉਣ ਵਾਲਾ, ਟਿੱਚ ਜਾਣਨ ਵਾਲਾ, ਬਦਲੇ ਦੀ ਭਾਵਨਾ ਵਾਲਾ, ਅਸੀਂ ਤਾਂ ਮੋਰਚਾ ਤਾਂ ਲੱਗ ਰਿਹਾ ਉਹਦੇ ਰਵੱਈਏ ਕਰਕੇ। ਪਰ ਅਸੀਂ ਇਹ ਵੀ ਸਮਝਦੇ ਹਾਂ ਵੀ ਜਿਹੜੇ ਕਹਿੰਦੇ ਆ ਵੀ ਯਾਰ ਚੋਣਾਂ 'ਚ ਫਾਇਦਾ ਉਠਾਉਣਾ ਚਾਹੀਦਾ, ਚੋਣਾਂ ਮੌਕੇ ਇਹਨਾਂ ਦੀ ਮਜਬੂਰੀ ਹੁੰਦੀ ਆ ਲੋਕਾਂ ਤੋਂ ਵੋਟਾਂ ਲੈਣੀਆਂ, ਕੁਛ ਨਾ ਕੁਛ ਇਹ ਲੋਕਾਂ ਦੇ ਮੁੱਦੇ ਇਹਨਾਂ ਨੂੰ ਹੱਲ ਕਰਨ, ਨਿਪਟਾਰਾ ਕਰਨਾ ਪੈਂਦਾ, ਮੰਗਾਂ ਮੰਨਣੀਆਂ ਪੈਂਦੀਆਂ ਨੇ, ਵੀ ਉਹ ਵੀ ਤਾਂ ਹੀ ਹੋਊਗਾ ਜੇ ਤੁਸੀਂ ਕਹਿੰਦੇ ਵੀ ਚੋਣਾਂ ਮੌਕੇ ਇਹਨਾਂ ਦੀ ਮਜਬੂਰੀ ਹੁੰਦੀ ਹੈ, ਜੇ ਤੁਹਾਡਾ ਅੰਦੋਲਨ ਹੋਊਗਾ।
ਤੁਹਾਡਾ ਤੁਹਾਡੇ ਅੰਦੋਲਨ ਦਾ ਪ੍ਰੈਸ਼ਰ ਹੋਊਗਾ, ਫਿਰ ਉਹਨਾਂ ਦਾ ਐ ਹੋਊਗਾ ਵੀ ਚਲੋ ਯਾਰ ਇਹਨਾਂ ਅੰਦੋਲਨ ਦੀਆਂ ਵੀ ਮੰਗਾਂ ਮੰਨ ਲਓ, ਨਾਲੇ ਆਪਾਂ ਵੋਟਾਂ 'ਚ ਲਾਹਾ ਲੈ ਲਾਂਗੇ। ਵੀ ਜੇ ਤੁਸੀਂ ਕਹਿੰਦੇ ਨਾ ਵੀ ਉਹਦਾ ਲਾਹਾ ਲਾਓ ਚੋਣਾਂ ਦਾ, ਅਸੀਂ ਵੀ ਸਮਝਦੇ ਉਹ ਵੀ ਚੋਣ ਦਾ ਲਾਹਾ ਵੀ ਸੰਘਰਸ਼ ਦੀ ਜਿਹੜੀ ਸੱਟ ਹੈ ਉਹ ਮਾਰ ਕੇ ਸੰਘਰਸ਼ ਨੂੰ ਤੇਜ਼ ਕਰਕੇ, ਮੰਨ ਲਓ ਜੇ ਹੁਣ ਜਿਵੇਂ ਉਦੋਂ ਵੀਹ ਆਪਣੀਆਂ ਵੀਹ ਸੌ ਬਾਈ ਵੇਲੇ ਸੀਗਾ ਨਾ, ਵੀਹ ਸੌ ਜਦੋਂ ਅਸੀਂ ਆਏ ਇੱਕੀ ਵੇਲੇ, ਉਹਨੇ ਹੁਣ ਗਿਣਤੀ ਉੱਥੇ ਦਿੱਲੀ 'ਚ ਬਹਿ ਜੇ, ਇਹਨਾਂ ਮੁੱਦਿਆਂ ਨੂੰ ਹਾਈਲਾਈਟ ਹੋਣ ਦੇਸ਼ ਲੈਵਲ ਤੇ, ਇੰਡੀਆ ਲੈਵਲ ਤੇ ਪੱਕੇ ਤੌਰ ਤੇ ਕੁੱਟ ਖਾ ਕੇ ਵੀ ਬੈਠੇ ਰਹਿਣ, ਉਹਨਾਂ ਦੀ ਮਜਬੂਰੀ ਨਹੀਂ ਬਣੂਗਾ ਵੀ ਇਹਨਾਂ ਦਾ ਕੋਈ ਨਿਪਟਾਰਾ ਕੀਤਾ ਜਾਵੇ। ਹੁਣ ਕੋਈ ਮਜਬੂਰੀ ਨਹੀਂ। ਹੁਣ ਜਿਹੜਾ ਉਹਨਾਂ ਨੇ ਇਹ ਹੈਗਾ ਵੀ ਉਹਨੂੰ ਵੋਟਾਂ ਦਾ ਡਰ ਹੈ, ਵੋਟਾਂ ਵੋਟਾਂ ਦਾ ਉਹਨਾਂ ਦਾ ਕੋਈ ਡਰ ਨਹੀਂ। ਆਹ ਅਸੀਂ ਵੇਖਿਆ ਚੋਣਾਂ 'ਚ ਜਿਹੜੀਆਂ ਪੰਜ ਸੂਬਾਂ ਦੀਆਂ ਹੋ ਗਈਆਂ, ਵੋਟਾਂ ਲੈਣ ਦੇ ਹੋਰ ਬਥੇਰੇ ਢੰਗ ਹੈਗੇ ਆ, ਈ ਵੀ ਐਮ ਮਸ਼ੀਨਾਂ ਹੈਗੀਆਂ ਨੇ, ਪੈਸਾ ਹੈਗਾ, ਹੋਰ ਡਾਂਗ ਹੈਗੀ ਹੈ, ਬਲ ਤੇ ਛਲ ਸਾਰਾ ਕੁਝ ਹੈਗਾ, ਵੋਟਾਂ ਤਾਂ ਉਹਨਾਂ ਰਾਹੀਂ ਲੈ ਲੈਂਦੇ ਨੇ ਉਹ।
ਤਾਂ ਹੁਣ ਦਿੱਲੀ ਤਾਂ ਫਿਰ ਇਹ ਪੈਸਾ ਬਲ ਛਲ ਦੇ ਅੱਗੇ ਇਹ ਕਿਸਾਨ ਜਥੇਬੰਦੀਆਂ ਟਿਕ ਪਾਉਣਗੀਆਂ?
ਕਿਸਾਨ ਜਥੇਬੰਦੀਆਂ ਪੈਸੇ ਨਾਲ ਜੇ ਕਹਿਣ ਦਾ ਭਾਵ ਅਸੀਂ ਉਹ ਉਹਨਾਂ ਨਾਲ ਅਸੀਂ ਵੋਟ ਨਾਲ ਮੁਕਾਬਲਾ ਕਰ ਲਾਂਗੇ, ਇਹ ਨਹੀਂ ਹੋਣਾ। ਸਾਡੇ ਤੇ ਸਾਡੀ ਧਾਰਨਾ ਤਾਂ ਮੰਨਣਾ ਤਾਂ ਇਹ ਹੈ। ਹਾਂ, ਅਸੀਂ ਦੂਜਾ ਲੋਟ ਮੁਕਾਬਲਾ ਕਰ ਸਕਦੇ ਹਾਂ ਉਹਨਾਂ ਦਾ ਅੰਦੋਲਨ ਰਾਹੀਂ।
ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਦਿੱਲੀ ਦੇ ਵਿੱਚ ਐਂਟਰ ਕੀਤਾ ਜਾਊਗਾ ਜਾਂ ਪਿਛਲੀ ਵਾਰ ਦੀ ਤਰ੍ਹਾਂ ਸਿੰਘੂ ਬਾਰਡਰ ਜਿਹੜੇ ਹੈਗੇ ਟਿੱਕਰੀ ਬਾਰਡਰ ਉੱਥੋਂ ਤੱਕ ਹੀ ਸੀਮਤ ਰਹਿਣ, ਉੱਥੇ ਹੀ ਬਾਰਡਰ ਤੇ ਹੀ ਬੈਠਿਆ ਜਾਊਗਾ?
ਦੇਖੋ ਜੀ, ਇੱਕ ਵਾਰੀ ਤਾਂ ਸਾਡਾ ਹੋਊਗਾ ਵੀ ਜਿਹੜੀ ਉਹਦੀ ਬਾਰਡਰ ਹੈ ਨਾ, ਜਿਹੜਾ ਬਾਰਡਰ ਤੇ ਤਾਂ ਪਹੁੰਚਿਆ ਜਾਵੇ, ਬਾਰਡਰ ਤੇ ਜੇ ਤੱਕਰ ਜਾ ਵੜਦੇ ਹਾਂ ਅਸੀਂ, ਚੱਲ ਜੇ ਨਹੀਂ ਵੀ ਜਾਣ ਦਿੰਦੇ ਫਿਰ ਉਹ ਦਿੱਲੀ ਦੇ ਵਿੱਚ ਹੀ ਹੋ ਜਾਂਦਾ, ਬਾਰਡਰ ਵੀ ਦਿੱਲੀ 'ਚ ਹੀ ਆ ਜਾਂਦਾ, ਕਿਉਂਕਿ ਆਵਾਜਾਈ ਤਾਂ ਰੁਕਦੀ ਆ ਉਹਦੇ ਨਾਲ, ਸਾਰੀ ਦਿੱਲੀ ਪ੍ਰਭਾਵਿਤ ਹੁੰਦੀ ਆ ਉਹਦੇ ਨਾਲ। ਸਗਾ ਤੋਂ ਸਾਨੂੰ ਤਾਂ ਇਹ ਵੀ ਨੋਟ ਕੀਤਾ ਜਿਹੜਾ ਅਸੀਂ ਤੁਹਾਡੇ ਯਾਦ ਹੋਣਾ, ਜਦੋਂ ਅਸੀਂ ਉੱਥੇ ਗਏ ਆ ਨਾ ਦਿੱਲੀ ਛੱਬੀ ਨੂੰ, ਉਨੱਤੀ ਤਰੀਕ ਨੂੰ, ਸਤਾਈ ਤਰੀਕ ਨੂੰ ਸਾਨੂੰ ਉਹਨੇ ਕਿਹਾ ਅਮਿਤ ਸ਼ਾਹ ਨੇ ਵੀ ਜਾਂ ਤਾਂ ਅੰਦਰ ਆ ਜਾਓ ਬਰਾੜੀ ਗਰਾਊਂਡ ਦੇ ਵਿੱਚ, ਨਹੀਂ ਤੁਹਾਡੇ ਨਾਲ ਜਿਹੜੀ ਮੀਟਿੰਗ ਰੱਖੀ ਹੈ ਉਦੋਂ ਪਹਿਲਾਂ ਸਾਡੇ ਨਾਲ ਮੀਟਿੰਗ ਰੱਖ ਲਈ, ਉਹ ਮੀਟਿੰਗ ਕੈਂਸਲ ਆ। ਤਾਂ ਅਸੀਂ ਦੋ ਜਥੇਬੰਦੀਆਂ ਸੀਗੀਆਂ ਉੱਥੇ, ਇੱਕ ਤਾਂ ਆਪਣੀ ਕਿਰਤੀ ਕਿਸਾਨ ਯੂਨੀਅਨ ਵਾਲੇ ਨਿਰਭੈ ਢੁੱਡੀਕੇ, ਇੱਕ ਸਾਡੀ ਜਥੇਬੰਦੀ, ਇੱਕ ਤੇ ਹੋਰ ਸਕਦੇ ਜਿਹੜੇ ਨੇ ਅਸੀਂ ਕਿਹਾ ਸੀਗਾ ਵੀ ਜਿਹੜਾ ਪਰੇਡ ਗਰਾਊਂਡ ਹੈ ਉਹ ਨਾ ਬਰਾੜੀ ਪਾਰਕ ਹੈ, ਉਹ ਖੁੱਲੀ ਜੇਲ੍ਹ ਹੈ, ਸਾਡਾ ਸੰਪਰਕ ਤੋੜ ਦੇਣਗੇ ਮਗਰੋਂ, ਸਾਨੂੰ ਨਹੀਂ ਜਾਣਾ ਚਾਹੀਦਾ ਉੱਥੇ। ਇਸ ਕਰਕੇ ਅਸੀਂ ਉਹ ਸਾਡਾ ਜ਼ਰੂਰੀ ਨਹੀਂ ਵੀ ਅੰਦਰ ਜਾਣਾ, ਬਾਰਡਰ ਤੇ ਜਾ ਵੜੇ, ਪਿੱਛੇ ਸਾਡੀ ਸਪਲਾਈ ਆਈ ਰਹਿੰਦੀ ਹੈ, ਪੰਜਾਬ ਨਾਲ ਹਰਿਆਣੇ ਨਾਲ ਯੂਪੀ ਨਾਲ ਸਾਡਾ ਪਿੱਛੋਂ ਲਿੰਕ ਨਹੀਂ ਟੁੱਟਦਾ, ਇਹ ਵੀ ਸਾਡੇ ਲਈ ਫਾਇਦੇਮੰਦ ਹੋਊਗਾ।
ਤਾਂ ਬਾਰਡਰ ਤੇ ਬੈਠੋਗੇ?
ਬਾਰਡਰ ਤੇ ਵੀ ਬਹਿ ਜਾਂਗੇ। ਹਾਂ ਹਾਂ, ਧੰਨਵਾਦ ਜੀ ਤੁਹਾਡਾ, ਤੁਹਾਡੇ ਚੈਨਲ ਦਾ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸੁਰਜੀਤ ਸਿੰਘ ਫੂਲ ਹੋਰੀ ਸੀ, ਬੇਬਾਕੀ ਦੇ ਨਾਲ ਗੱਲਬਾਤ ਉਹਨਾਂ ਦੇ ਨਾਲ ਜਿਹੜੀ ਹੈਗੀ ਹੋਈ ਆ। ਤੇਰਾਂ ਤਰੀਕ ਤੋਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੇਰਾਂ ਤਰੀਕ ਤੋਂ ਜਥੇਬੰਦੀਆਂ ਕਿਸਾਨ ਜਿਹੜੇ ਇੱਕ ਵਾਰੀ ਫਿਰ ਦਿੱਲੀ ਵੱਲ ਕੂਚ ਕਰ ਰਹੇ ਨੇ। ਖਾਸ ਮੰਗਾਂ ਉਹ ਨੇ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਰਹਿ ਗਈਆਂ ਸੀ, ਉਸ ਤੋਂ ਬਾਅਦ ਜਿਹੜੀਆਂ ਮੰਗਾਂ ਉੱਠੀਆਂ ਉਹ ਕਿਸਾਨੀ ਦੀਆਂ ਮੰਗਾਂ ਨੂੰ ਮੁੱਖ ਲੈ ਕੇ ਰੱਖ ਕੇ ਜਿਹੜਾ ਹੈਗਾ ਉਹ ਚੱਲਿਆ ਚੱਲਿਆ ਜਾਵੇਗਾ। ਤੇ ਕਹਿੰਦੇ ਨੇ ਕਿ ਅਣਮਿੱਥੇ ਸਮੇਂ ਲਈ ਪਿਛਲੀ ਵਾਰ ਦੀ ਤਰ੍ਹਾਂ ਅੰਦੋਲਨ ਜਿਹੜਾ ਉਹ ਵਿੱਢਿਆ ਜਾਵੇਗਾ। ਜੁੜੇ ਰਹੋ R M B television ਦੇ ਨਾਲ, ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।